ਮੰਮੀ, ਇਹੀ ਜੀ ਤਾਂ ਕੋਈ ਗੱਲ ਨਹੀਂ ਹੈਗੀ, ਮੈਂ ਤਾਂ ਵੈਸੇ ਕਿਹਾ ਸੀ ਵੀ ਪੁੱਤ ਕੋਈ ਨਾ 2 ਮਿੰਟ ਰੁਕ ਜਾ।
ਵੈਸੇ ਕਿਵੇਂ ਹੁੰਦਾ? ਵੈਸੇ ਕਿਵੇਂ ਹੁੰਦਾ ਹੈ? ਮੈਂ ਤੈਨੂੰ 40 ਵਾਰੀ ਇਹ ਗੱਲ ਸਮਝਾਤੀ ਵੀ ਮੈਨੂੰ ਜਵਾਬ ਪਸੰਦ ਨਹੀਂ।
ਮੰਮੀ, ਮੈਂ ਕਿਹੜਾ ਜਵਾਬ ਦਿੱਤਾ ਸੀਗਾ?
ਤੇ ਜਵਾਬ ਹੋਰ ਕੀ ਹੈ?
ਕੀ ਹੋ ਗਿਆ ਮੰਮੀ?
ਹੋਰ ਕੀ ਹੈ ਇਹ? ਤੂੰ ਚੁੱਪ ਰਹਿ, ਵੱਡੀ ਚਮਚੀ ਆਈ, ਮਾਰ ਮਾਰ ਮੁੱਕੇ ਜਾੜਾਂ ਖੇੜ ਦੂੰ ਮੈਂ। ਨਾ ਤੂੰ ਦੱਸ ਭਲਾ, ਤੂੰ ਕੀ ਲੈਣ ਆਈ ਇੱਥੇ? ਹੈਂ?
ਮੰਮੀ, ਮੈਂ ਤਾਂ
ਤੈਨੂੰ ਕੀ ਨਹੀਂ ਕਹਿਣਾ, ਤੂੰ ਪਾਸੇ।
ਮੰਮੀ, ਮੇਰੀ ਗੱਲ।
ਮਾਮੀ, ਚੂਰੀ ਲੈਣਾ, ਮੈਨੂੰ ਭੁੱਖ ਲੱਗੀ ਪਈ ਆ।
ਆ ਗਈ, ਆ ਗਈ, 2 ਮਿੰਟ ਰੁਕ ਜਾ। ਭੁੱਖ ਲੱਗੀ ਐ ਇਹਨੂੰ ਮਹਾਰਾਣੀ ਨੂੰ। ਆ ਲੈ ਫੜ, ਖਾ ਲਾ ਚੂਰੀ।
ਇੱਕ ਲੱਡੂ? ਮੈਨੂੰ ਇੰਨੀ ਭੁੱਖ ਲੱਗੀ ਪਈ ਹੈਗੀ ਬਈ, ਮੈਨੂੰ ਤਾਂ ਦੋ ਹੋਰ ਦੇ, ਮੈਂ ਨਹੀਂ ਖਾਂਦੀ।
ਕਿਉਂ, ਲੰਘਦਾ ਨਹੀਂ ਇਹ ਤੇਰੇ?
ਮੈਨੂੰ ਤਾਂ ਹੋਰ ਲਿਆ ਕੇ ਦੇ, ਮੈਥੋਂ ਨਹੀਂ ਖਾਧਾ ਜਾਂਦਾ, ਮੈਨੂੰ ਭੁੱਖ ਲੱਗੀ ਪਈ ਆ।
ਭੁੱਖ ਲੱਗੀ ਆ ਨਾ ਲੱਗੀ ਆ, ਚੱਪ ਕਰ।
ਨਾਨੀ,
ਮੇਰੀ ਗੱਲ ਸੁਣ ਲੈ, ਸਾਹ ਬੰਦ ਕਰ ਦੂੰ ਮੈਂ ਤੇਰਾ ਜੇ ਨਾਨੀ ਨੂੰ ਬਾਜ ਮਾਰੀ ਆ। ਕੋਈ ਗੱਲ ਨਹੀਂ।
ਨਾਨੀ, ਮੜਾ ਆਇਆ।
ਦੇਖ ਕਿੱਡੀ ਨਾਨੀ ਦੀ ਚਮਚੀ ਬਣੀ ਆ। ਮੇਰੀ ਗੱਲ ਸੁਣ ਲੈ ਕੁੜੀਏ, ਸਾਰਾ ਦਿਨ ਖਾਈ ਜਾਂਦੀ ਰਹਿਣੀ ਆ, ਕੰਮ ਧੰਦਾ ਤਾਂ ਕਰਾ ਦਿਆ ਕਰ। ਜੇ 2 ਮਿੰਟ ਐਂ ਕਹਦੇ ਵੀ ਭਾਂਡੇ ਚੱਕ ਦੇ, ਉਦੋਂ ਤਾਂ ਤੇਰੇ ਹੱਥ ਟੁੱਟ ਜਾਂਦੇ ਆ।
ਤੂੰ ਫਿਰ ਮੈਂ 2 ਦਿਨ ਤਾਂ ਆਈ ਹੈਗੀ ਇੱਥੇ, ਉਹ ਕਰ, ਮੈਂ ਕਿਹੜਾ ਕੰਮ ਕਰਨ ਆਈ ਹੈਗੀ?
ਨੀ ਜਿੱਦਾਂ 2 ਦਿਨ ਕਾਹਦੇ ਆ ਗਈ, ਤੂੰ ਤਾਂ ਨੱਕ 'ਚ ਦਮ ਕਰ ਰੱਖਿਆ ਸਾਡੇ।
ਮੈਂ ਹਾਕ ਮਾਰਾਂ ਨਾ ਇਹਨੂੰ?
ਦੇਖ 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 ਕਿਵੇਂ ਧਮਕੀਆਂ ਦਿੰਦੀ ਆ। ਹੁਣ ਮੇਰੀ ਗੱਲ ਸੁਣ, ਨਾਨੀ ਨਾ ਤੇਰੀ ਨਹਾਈ ਜਾਂਦੀ ਆ, ਚੁੱਪ ਕਰਕੇ ਹੁਣ ਖਾਣਿਆ ਖਾ ਲਾ, ਨਹੀਂ ਬੜੇ ਨਖਰੇ ਜਿਹੇ ਨਾ ਮਾਰ, ਮੈਨੂੰ ਹੋਰ ਵੀ ਬਹੁਤ ਕੰਮ ਨੇ।
ਨਾਨੀ!
ਨੀ ਨਾਨੀ ਤੋਂ ਕੀ ਕਰਾਉਣਾ, ਮੇਰੀ ਗੱਲ ਸੁਣ ਲੈ। ਚੱਲ ਚੰਗਾ ਚੰਗਾ, ਮੇਰੀ ਗੱਲ ਸੁਣ ਪੁੱਤ, ਤੂੰ ਤਾਂ ਬਾਹਲੀ ਸਿਆਣੀ ਆ ਨਾ, ਤੂੰ ਪੜ੍ਹਦੀ ਨੀ ਸਕੂਲ ਦੇ ਵਿੱਚ? ਆਉਂਦੀ ਆ ਫੇਰ ਐ ਨੀ ਬੋਲੀ ਜਾਂਦਾ।
ਪੜ੍ਹਦੀ ਤਾਂ ਹੈ ਹੀ।
ਲੈ ਐਂ ਕਰ, ਤੂੰ ਤਾਂ ਬਾਹਲਾ ਸਿਆਣਾ ਪੁੱਤ ਆ, ਮੈਂ ਨਾ ਤੈਨੂੰ ਸ਼ਾਮ ਆ।
ਹੋ ਗਿਆ।
ਕੁਛ ਨੀ, ਕੁਛ ਨੀ ਮੰਮੀ। ਮੇਰੀ ਗੱਲ ਸੁਣ, ਤੂੰ ਹੁਣ ਖਾ ਲੈ, ਸ਼ਾਮ ਨੂੰ ਤੇਰੇ ਵਾਸਤੇ ਮੈਂ ਨਾ ਤੇਰੇ ਮਾਮੂ ਤੋਂ ਆਈਸਕ੍ਰੀਮ ਮੰਗਾ ਕੇ ਦਊਂਗੀ, ਠੀਕ ਆ?
ਹਾਂ, ਉਹ ਵੀ ਠੀਕ ਹੈ, ਫੇਰ ਹੀ ਕਹਿੰਦੀ।
ਚੱਲ ਚੰਗਾ, ਚੱਲ ਚੰਗਾ, ਕੋਈ ਗੱਲ ਨਾ ਨਾਨੀ ਨੂੰ ਦੱਸਿਆ ਕਰ।
ਠੀਕ।
ਦਾਦੀ ਤਾਂ ਨਹੀਂ?
ਨਹੀਂ।
ਚੱਲ ਚੰਗਾ।
ਇੱਕ ਮਿੰਟ ਦੇਖੇ। ਹੁਣ ਵਧੀਆ, ਜੇ ਕੁਛ ਵੀ ਖਾਣਾ ਹੋਇਆ, ਜੇ ਭੁੱਖ ਲੱਗੀ, ਨਾਨੀ ਨੂੰ ਹਾਕ ਮਾਰ ਦੋ, ਨਵੀਆਂ ਨਵੀਆਂ ਡਿਸ਼ਾਂ ਮਿਲਿਆ ਕਰਨੀਆਂ। ਨਾਨੀ ਤੋਂ ਬਾਹਲਾ ਡਰਦੀਆਂ ਨੇ ਇਹ। ਮਜ਼ਾ ਆਇਆ ਕਰੂ। ਹੁਣ ਤਾਂ ਮੈਂ ਨਾਨਕੇ ਆਇਆ ਕਰੂ, ਇੱਕ ਵਾਰ ਨਾਨੀ ਨੂੰ ਹਾਕ ਮਾਰ ਦੇ, ਮਾਮੀ ਉਹਦੀ ਆਇਆ ਕਰੂ ਭੱਜੀ।
ਕੀ ਕੰਮ ਹੈ ਪੁੱਤ? ਕੀ ਹੋ ਗਿਆ, ਹੱਥ ਮਾਰਦਾ ਸੀ?
ਨਾਨੀ, ਉਹ ਤਾਂ ਮੈਂ ਉਹ ਕੁਛ ਨਹੀਂ, ਮੈਂ ਤਾਂ ਇਹ ਕਹਿੰਦੀ ਸੀਗੀ ਹਨਾ, ਚੂਰੀ ਬਾਹਲੀ ਸਵਾਦ ਬਣਾਈ ਆ, ਤੂੰ ਵੀ ਖਾ ਕੇ ਦੇਖ, ਬਾਹਲੀ ਸਵਾਦ ਆ ਚੂਰੀ।
ਹਾਂ, ਅੱਛਾ,
ਹਾਂ।
ਸਵਾਦ ਹੈ ਕੁੜੇ, ਵਧੀਆ, ਖਾ ਲੈ।
ਹਾਂ, ਆਈ ਹਾਕ ਮਾਰਦੀ ਸੀ ਮੈਂ ਤਾਂ।
ਮੈਂ ਨਹਾਉਂਦੀ ਸੀ, ਫਿਰ ਮੈਂ ਕਿਹਾ ਚੱਲ ਸਿਰ ਵੀ ਵਾਹ ਜਾਵਾਂ।
ਅੱਛਾ, ਚਲ।
ਕੋਈ ਨਾ, ਜਦੋਂ ਖਾਣੀ ਹੁੰਦੀ ਹੈ ਚੀਜ਼ ਦੱਸ ਦਿਆ ਕਰ ਪੁੱਤ, ਕਹਿ ਕੇ ਕਰਾ ਲਿਆ ਕਰ।
ਠੀਕ ਠੀਕ।
ਹੁਣ ਤਾਂ ਤੇਰੀ ਮਾਮੀ ਪਹਿਲੇ ਬੋਲ ਕਰਕੇ ਦਿਆ ਕਰੂ। ਉਹ ਥੋੜਾ ਜਿਹਾ ਇੰਜਣ ਖਰਾਬ ਸੀ, ਕਰਤਾ ਲੋਟ ਮੈਂ ਉਹਦਾ।
ਅੱਛਾ।
ਹਾਂ, ਜਿਹੜੀ ਚੀਜ਼ ਨੂੰ ਜੀ ਕਰਦਾ, ਪਰੌਂਠਾ, ਚੂਰੀ, ਜੋ ਮਰਜ਼ੀ ਖਾ, ਠੀਕ ਹੈ?
ਹੋਰ ਤਾਂ ਨਹੀਂ ਕੋਈ ਕੰਮ?
ਨਾ ਨਾ, ਬਸ ਮੈਂ ਤਾਂ ਹੀ ਕਹਿ ਰਹੀ ਸੀ ਵੀ ਸਵਾਦ ਆ ਭਾਈ ਚੂਰੀ ਖਾ।
ਕਹਿੰਦੀ ਤਾਂ ਨਹੀਂ ਤੀ ਕੁਛ?
ਨਾ ਨਾ, ਕਹਿਣਾ ਤਾਂ ਕੀ ਆ ਕਾ।
ਹੂੰ।
ਮਾਮੀ ਅੱਛਾ ਨਾ ਕਹਿੰਦੀ ਤਾਂ ਕੁਛ ਨਹੀਂ ਸੀਗੀ।
ਕੀ ਹੋ ਗਿਆ ਪੁੱਤ?
ਨਾਲੇ ਹੱਸੀ ਜਾਂਦੀ ਆ ਨਾਲੇ।
ਕੁਛ ਨਹੀਂ ਆ ਤਾਂ ਬਸ।
ਖਾ ਲਈ ਚੂਰੀ?
ਹਾਂ ਹਾਂ, ਚੂਰੀ ਮੈਂ ਖਾ ਲਈ।
ਹੋਰ ਲੈਣੀ ਆ?
ਨਾ ਨਾ, ਬਸ ਚੂਰੀ ਤਾਂ ਮੈਂ ਬਸ।
ਪਹਿਲੇ ਬੋਲ ਬਣਾ ਕੇ ਦੇ ਦਿਆ ਕਰੋ, ਤਰਸਾਇਆ ਨਾ ਕਰੋ ਜਵਾਖੜੀ ਨੂੰ।
ਓਹੋ ਮੰਮੀ, ਆ ਦੇਖ ਲਓ, ਹੁਣ ਮੈਂ ਬਣਾ ਕੇ ਦਿੱਤੀ ਹੈ ਨਾ ਹੌਲ ਹੰਗਾਰੇ ਨਾਲ, ਕਿੰਨੀ ਸਵਾਦ ਬਣੀ ਆ, ਵੇਲਾ ਸਾਰੀ ਖਾ ਗਈ।
ਆ ਲੈ ਜਾਓ, ਸਵਾਦ ਬਣੀ ਸੀ।
ਮੈਂ ਕਹਿੰਦੀ ਸੀ ਪੁੱਤ, ਤੇਰੀ ਮਾਸੀ ਬੁਲਾਈ ਜਾਂਦੀ ਆ ਤੈਨੂੰ।
ਕਮਰੇ 'ਚ ਹੀ ਨੇ ਉਹ?
ਹਾਂ, ਕਮਰੇ 'ਚ ਹੀ ਆ, ਜਾ ਚੱਲ ਜਾ।
ਠੀਕ ਹੈ ਨਾਨੀ, ਫਿਰ ਮੈਂ ਜਾ ਕੇ ਆਉਂਦੀ।
ਜਾ ਪੁੱਤ, ਮੈਂ ਤਾਂ ਦੋ ਕੜੀਆਂ ਪੈਣੀਆਂ ਕਰ ਲਾ ਨਾ, ਫਿਰ ਪੜ੍ਹ ਲਈ, ਆਪਦਾ ਸਕੂਲ ਵਾਲਾ ਕੰਮ ਕਰ ਲਈ ਪੁੱਤ।
ਹਾਂ ਹਾਂ, ਠੀਕ ਹੈ, ਕੰਮ ਮੈਂ ਕਰ।
ਹਾਂ।
ਆਇਆ। ਕੀ ਕਹਿੰਦੀ ਸੀ ਨਾਨੀ ਨੂੰ, ਕੀ ਦੱਸਦੀ ਸੀ?
ਮੈਂ ਕੁਛ ਨਹੀਂ ਕਹਿੰਦੀ ਸੀ।
ਜੀ ਆਊਗੀ ਪਤਾ ਨਹੀਂ ਨਾ, ਪਰ ਕੀ ਪਤਾ ਹੈ, ਮਾਂ ਨੇ ਉਹ ਵੀ ਰੋਕ ਰੱਖੀ।
ਨੀ ਮਾਸੀ, ਕੀ ਕਹਿੰਦੀ ਸੀ? ਹਾਕ ਮਾਰੀ ਸੀ?
ਅੱਛਾ, ਆ ਗਈ ਪੁੱਤ ਤੂੰ?
ਹਾਂ, ਮੈਂ ਤਾਂ ਆ ਗਈ।
ਮੈਂ ਤਾਂ ਤੈਨੂੰ ਐਂ ਕਹਿੰਦੀ ਸੀ, ਆ ਜਾ ਮੇਰੇ ਕੋਲੇ ਹੀ ਹੋ ਜਾ, ਆਪਾਂ ਉਧਰ ਤੇਰੇ ਦੂਜੇ ਨਾਨੇ ਕੇ ਚੱਲ ਕੇ ਆਈਏ, ਨਹੀਂ ਤੈਨੂੰ ਦੁਕਾਨ ਤੋਂ ਚੀਜ਼ੀ ਦਵਾ ਕੇ ਲਿਆਉਂਗੀ।
ਕਿਉਂ, ਉੱਥੇ ਕੀ ਆ?
ਉੱਥੇ ਕੀ ਹੋਣਾ ਪੁੱਤ, ਮੇਰਾ ਜੀ ਕਰਦਾ ਆਪਦੀ ਚਾਚੀ ਨਾਲ ਗੱਲਾਂ ਬਾਤਾਂ ਕਰਨ ਨੂੰ।
ਨਹੀਂ, ਮੈਂ ਨਹੀਂ ਆਂਦੀ, ਤੂੰ ਕੱਲੀ ਹੀ ਵਗ ਜਾ। ਤੂੰ ਉਰੇ ਕਿਉਂ ਰਹਿੰਦੀ ਆ?
ਤੈਨੂੰ ਚੀਜ਼ੀ ਦਵਾ ਲਿਆ।
ਤੇ ਸੌਰੀ ਵਗ ਗਿਆ ਨਾ ਤੂੰ।
ਸੌਰੀ ਫੇਰ ਕੀ ਹੈ ਪੁੱਤ, ਮੇਰਾ ਘਰ ਹੈ, ਤੂੰ ਵੀ ਤਾਂ ਉਰੇ ਰਹਿਨੀ ਹੋ ਐ।
ਮੇਰਾ ਤਾਂ ਨਾਨੀ ਦਾ ਘਰ ਆ, ਤਿੰਨ ਛੁੱਟੀਆਂ ਨੇ ਮਿਲੀਆਂ ਨੇ ਮੈਨੂੰ, ਮੈਂ ਤਾਂ ਉਰੇ ਆ ਗਈ। ਇੱਕ ਉਹ ਮਾਮੀ ਆ, ਉਹ ਮਾਮੀ ਮੇਰੇ ਤੇ ਮੱਚੀ ਪਈ ਆ, ਇੱਕ ਤੂੰ ਆ, ਤੂੰ ਮੇਰੇ ਤੇ ਮੱਚੀ ਪਈ ਆ। ਜੇ ਦੋ ਦਿਨ ਆ ਗਈ, ਰਹਿ ਨਹੀਂ ਦਿੰਦੇ ਮੈਨੂੰ ਸ਼ਾਂਤੀ ਨਾਲ।
ਪੁੱਤ, ਅਸੀਂ ਤੇਰੇ ਤੇ ਮੱਚੇ ਨਹੀਂ ਪਏ, ਸਾਨੂੰ ਕੀ ਲੋੜ ਆ ਮੱਚਣ ਦੀ? ਤਾਂ ਮੈਂ ਤੈਨੂੰ ਊਂ ਕਹਿੰਨੀ ਆ ਵੀ ਕੋਈ ਨਾ, ਮੇਰੀ ਵੀ ਮਾਂ ਦਾ ਘਰ ਹੈਗਾ, ਜੇ ਤੇਰੀ ਨਾਨੀ ਦਾ ਘਰ ਹੈ, ਤੂੰ ਵੀ ਤਾਂ ਬੈਠੀ ਐ ਸਮਝਾ, ਤੂੰ ਮੈਨੂੰ ਕਹਿ ਰਹੀ ਐ।
ਤੇਰੀ ਮਾਂ ਕੋਈ ਨਹੀਂ ਹੈਗੀ, ਤੇਰੀ ਮਾਂ ਤਾਂ ਕਦ ਦੀ ਮਰੀ ਆ।
ਜ਼ੁਬਾਨ ਸੰਭਾਲ ਕੇ, ਓਡੀ ਤੂੰ ਹੈ ਨਹੀਂ ਜਿੱਡੀ ਤੇਰੀ ਜੀਭ ਹੈ।
ਲੈ, ਮਿਰਚੀ ਬਣਨ ਲੱਗਣ ਲੱਗੀ।
ਬੋੜ ਬੋੜੀ ਕੀ ਕਰਦੀ ਐ ਇਹ ਤੂੰ? ਠੀਕ ਹੈ, ਨਾਨੀ ਦੇ ਸਿਰ ਤੇ ਚਾਂਬਲੀ ਹੋਈ ਐ। ਨਾਲੇ ਮੈਂ ਤੈਨੂੰ ਦੱਸਦਾ ਮੈਨੂੰ।
ਮਾਰਾਂ ਹਾਕ ਨਾਨੀ ਨੂੰ?
ਹਾਂ ਬੰਨੇ ਬਾਬਾ ਤੇਰੇ ਮੂਹਰੇ ਹੱਥ, ਬਸ ਇਹੀ ਬੇਨਤੀ ਹੈ ਵੀ ਮੇਰੀ ਮਾਂ ਤੱਕ ਨਾ ਪਹੁੰਚਿਆ ਕਰ। ਚੱਲ ਤੇਰੀ ਮਰਜ਼ੀ ਹੈ, ਉਹ ਤਾਂ ਜੇ ਤੂੰ ਮੇਰੇ ਨਾਲ ਚੱਲਦੀ ਤੈਨੂੰ ਚੀਜ਼ੀ ਦਵਾ ਲਿਆਉਂਦੀ।
ਬਸ ਮੈਨੂੰ ਨੀ ਲੋੜ, ਮੈਂ ਤਾਂ ਨਾਨੀ ਨੂੰ ਕਹਿ ਕੇ ਬਥੇਰਾ ਲੈ ਲੂੰਗੀ।
ਤੂੰ ਮੇਰਾ ਸਿਆਣਾ ਪੁੱਤ ਨਹੀਂ?
ਨਾ ਨਾ।
ਚੱਲ ਭਾਈ ਤੇਰੀ ਮਰਜ਼ੀ ਹੈਗੀ। ਫਿਰ ਤੂੰ ਸਕੂਲ ਜਾਂਦੀ ਹੁੰਦੀ ਹੈ?
ਉਹ ਤਾਂ ਜਾਣੀ ਹੋਈ ਹੁੰਨੀ ਆ ਹੁਣ।
ਕਿਹੜੀ ਕਲਾਸ 'ਚ ਹੋ ਗਈ?
ਤੂੰ ਤੇ ਤੈਂ ਕੀ ਲੈਣਾ?
ਚੱਲ ਚੰਗਾ ਫਿਰ ਵਗ ਜਾ।
ਹੂੰ, ਬਸ ਕਰ।
ਲੈ, ਦੇਖ ਲੈ ਭੋਰਾ ਕਹਿ ਗਈ, ਇਹ ਵੀ ਨਹੀਂ ਸਿੱਧੇ ਮੂੰਹ ਬੋਲਦੀ। ਹਾਂ, ਹੁਣ ਇਹਨਾਂ ਦਾ ਹੀ ਆਮਲਾ ਫੈਲਾ ਹੈ। ਬਾਈ ਨਾਨੀ ਹਾਕ ਮਾਰੇ ਤੂੰ ਟਰਾਪਾ ਤਾਂ ਦੇਖ ਦਿੰਦੀ, ਬੁਲਾਵਾਂ ਨਾਨੀ ਨੂੰ। ਕੋਈ ਨਾ, ਕਦੇ ਤਾਂ ਸਾਡੇ ਵੀ ਦਿਨ ਆਉਣਗੇ। ਹੁਣ ਇਕੱਲੀ ਤਾਂ ਮੈਂ ਜਾ ਵੀ ਨਹੀਂ ਸਕਦੀ, ਇਹਦੇ ਬਹਾਨੇ ਲੰਘ ਜਾਂਦੀ। ਚੱਲ ਮਨਾ ਛੱਡ ਖੜਾ।
ਜੇ ਅੱਜ ਤੂੰ ਜਿਉਂਦੀ ਹੁੰਦੀ ਤਾਂ ਮੈਂ ਰੁਲਦੀ ਨਾ। ਦੇਖ, ਤੇਰੇ ਬਿਨਾਂ ਅੱਜ ਇੱਕ ਚਾਹ ਦੀ ਘੁੱਟ ਵੀ ਨਹੀਂ ਨਸੀਬ ਹੁੰਦੀ ਤੇਰੀ ਧੀ ਨੂੰ ਇਸ ਘਰੋਂ। ਇੱਕ ਚਾਹ ਦੀ ਘੁੱਟ ਪਿੱਛੇ ਐਡਾ ਕਲੇਸ਼ ਹੋ ਗਿਆ। ਇੱਕ ਕਿਤੇ ਉਹ ਦਿਨ ਹੁੰਦਾ ਸੀ ਜਦੋਂ ਮੈਂ ਤੇਥੋਂ ਪਾਣੀ ਮੰਗਦੀ ਸੀ ਤਾਂ ਵੀ ਤੂੰ ਦੁੱਧ ਦਾ ਗਲਾਸ ਭਰ ਕੇ ਫੜਾ ਦਿੰਦੀ ਸੀ। ਹੁਣ ਤਾਂ ਇੱਥੇ ਪਾਣੀ ਪੀਣ ਦੇ ਵੀ ਚੋਰ ਆਂਗੇ। ਤੇ ਮੈਂ ਦੱਸਾਂ ਵੀ ਕਿਹਨੂੰ? ਜੇ ਵੀਰੇ ਨੂੰ ਦੱਸਦੀ ਆ ਤਾਂ ਘਰ 'ਚ ਕਲੇਸ਼ ਹੁੰਦਾ ਹੈ। ਤੇ ਮੈਂ ਨਹੀਂ ਚਾਹੁੰਦੀ ਵੀ ਮੇਰੇ ਭਰਾ ਦਾ ਘਰ ਪੱਟਿਆ ਜਾਵੇ। ਤੇ ਉੱਤੋਂ ਬਾਪੂ ਨੇ ਵੀ ਕੁਛ ਨਹੀਂ ਸੋਚੀ, ਮਰਨ ਤੋਂ ਪਹਿਲਾਂ ਸਾਰੀ ਜਾਇਦਾਦ ਮਾਂ ਦੇ ਨਾਂ ਕਰਾ ਗਿਆ। ਤੇ ਜੇ ਬੋਲਦੇ ਆ ਗੱਲ ਗੱਲ ਤੇ ਧਮਕੀਆਂ ਦਿੰਦੀ ਹੈ, ਸਭ ਕੁਛ ਮੇਰੇ ਕੋਲੇ ਹੈ, ਮੇਰੇ ਨਾਂ ਹੈ, ਬਾਹਲਾ ਕਰਦੇ ਹੋ ਚੱਕੋ ਜੁੱਲੀ ਤਾਪੜਾ ਤੁਰ ਜਾਓ। ਮੈਂ ਤਾਂ ਤਾਂ ਕਰਕੇ ਡਰਦੀ ਵੀਰੇ ਨੂੰ ਵੀ ਨਹੀਂ ਦੱਸਦੀ। ਪਰ ਮਾਂ ਸੱਚੀ ਤੇਰੀ ਕਮੀ ਬਹੁਤ ਮਹਿਸੂਸ ਹੁੰਦੀ ਹੈ। ਕਾਸ਼ ਤੂੰ ਇੱਕ ਵਾਰ ਆ ਜੇ, ਤੈਨੂੰ ਗਲ ਨਾਲ ਲਾ ਕੇ ਰੋਣ ਨੂੰ ਜੀ ਕਰਦਾ ਹੈ। ਹਾਂ, ਪੱਲੜ ਜਿਹਾ ਵੀ ਠੀਕ ਕਰਦਾ। ਵਿਚਾਰਾ ਵੀਰਾ ਵੀ ਇਕੱਲਾ ਜਣਾ ਕੀ ਕਰੇ, ਕਦੇ ਖੇਤ ਕਦੇ ਘਰੇ, ਉਹਦਾ ਵੀ ਨੀ ਵਿਚਾਰੇ ਦਾ ਲੋਟ ਆਉਂਦਾ ਗਾ। ਸਾਰਾ ਦਿਨ ਜਵਾਕ ਹੈਰਾਨ ਹੁੰਦਾ ਤੁਰ।
ਲੈ ਸਿੰਦਰ ਆਈ ਹੋਈ ਆ। ਕਿਵੇਂ ਸਿੰਦਰੇ?
ਸਤਿ ਸ੍ਰੀ ਅਕਾਲ ਭਾਬੀ।
ਸਤਿ ਸ੍ਰੀ ਅਕਾਲ, ਕਿਵੇਂ ਠੀਕ ਆ?
ਵਧੀਆ ਵਧੀਆ, ਤੁਸੀਂ ਦੱਸੋ?
ਵਧੀਆ, ਕਦੋਂ ਆਈ ਸੀ?
ਮੈਂ ਭਾਬੀ ਕੱਲ ਆਈ ਸੀਗੀ।
ਅੱਛਾ, ਰਹੇਂਗੀ 4 ਦਿਨ?
ਰਹੂੰਗੀ ਏ ਭਾਬੀ, ਤੁਹਾਨੂੰ ਪਤਾ ਹੀ ਹੈਗਾ ਮੇਰੇ ਸਹੁਰੇ ਕਹੇ ਜਿਹੇ ਹੈਗੇ। ਮੈਨੂੰ ਤਾਂ ਘਰੋਂ ਦੇ ਕੱਢਤਾ ਉਹਨਾਂ ਨੇ, ਬਾਈ ਲੈ ਕੇ ਆਏ ਹੈਗਾ।
ਲੈ, ਕੀ ਹੋ ਗਿਆ ਸੀ ਐ?
ਹੋਣਾ ਕੀ ਹੈ ਭਾਬੀ, ਦਾਜ ਦੇ ਲੋਭੀ ਨੇਗੇ ਅਗਲੇ, ਕਹਿੰਦੇ ਗੱਡੀ ਚਾਹੀਦੀ ਹੈ। ਤੂੰ ਆਪ ਸਿਆਣੀ ਹੈ, ਇੰਨਾ ਪੈਸਾ ਲਾ ਕੇ ਤਾਂ ਪਹਿਲਾਂ ਵਿਆਹੀ ਹੈਗੀ, ਹੁਣ ਰੋਜ਼ ਇਹ ਕਿਹੜਾ ਵਿਚਾਰਾ ਝਾੜਾਂ ਤੋਂ ਤੋੜ ਲਿਆਵੇ ਪੈਸੇ।
ਸਾਰਾ ਕੁਛ ਤਾਂ ਦਿੱਤਾ ਸੀ ਪਹਿਲਾਂ ਤੇਰੇ ਮਾਂ ਪਿਓ ਨੇ ਉਹਨਾਂ ਨੂੰ।
ਬਸ ਭਾਬੀ, ਛੋਟਾ ਵਿਆਹਿਆ ਸੀ, ਉਹਨਾਂ 'ਚ ਗੁੰਜਾਇਸ਼ ਸੀਗੀ, ਉਹਨੂੰ ਗੱਡੀ ਦੇਤੀ। ਹੁਣ ਕਹਿੰਦੀ ਬਰਾਬਰ ਗੱਡੀ ਚਾਹੀਦੀ ਹੈਗੀ।
ਬਹੁਤ ਤੇਜ਼ ਆ ਤੇਰੀ ਸੱਸ ਤਾਂ ਹਨਾ ਭਾਈ।
ਤੇਜ਼ ਤਾਂ ਹੈਗੀ ਭਾਬੀ, ਮੇਰੀ ਕਿਸਮਤ ਮਾੜੀ ਹੈ। ਪਹਿਲਾਂ ਇੱਥੇ ਨਿੱਕੀ ਜਿਹੀ ਦੀ ਮਾਂ ਮੁੱਕ ਗਈ, ਉਹਦਾ ਸੁੱਖ ਨਾ ਦੇਖਿਆ। ਹਾਂ, ਮੇਰੇ ਪਿਓ ਨੇ ਦੁਬਾਰੇ ਲਿਆ ਕੇ ਬਿਠਾਤੀ ਇੱਕ ਤੇ, ਇਹ ਤਾਂ ਮਾਂ ਦੇ ਰੂਪ 'ਚ ਡੈਣ ਆ ਗਈ। ਤੇ
ਮਤਰੇਈਆਂ ਤਾਂ ਹੁੰਦੀਆਂ ਹੀ ਡੈਣਾਂ ਨੇ, ਮਤਰੇਈਆਂ ਕਿਹਦੀਆਂ ਬਣੀਆਂ ਨੇ ਅੱਜ ਕੱਲ੍ਹ? ਤਾਂ ਆਪ ਨੂੰ ਹੀ ਟਾਈਮ ਕੱਢਣਾ ਪੈਂਦਾ ਇਹਨਾਂ ਨਾਲ, ਮਤਰੇਈਆਂ ਨਾਲ ਹਨਾ।
ਉਹੀ ਤਾਂ ਗੱਲ ਹੈ, ਉਹੀ ਤਾਂ ਗੱਲ ਹੈ ਭਾਬੀ। ਚੱਲ ਮੈਨੂੰ ਤਾਂ ਐ ਸੀ ਵੀ ਇੱਥੇ ਜਿਹੜਾ ਦੁੱਖ ਭੋਗਣਾ ਸੀ ਭੋਗ ਲਿਆ, ਗਾਹਾਂ ਸਹੁਰਿਆਂ ਦੇ ਘਰੇ ਸੌਖੀ ਹੋ ਜੂੰਗੀ। ਮੈਨੂੰ ਕੀ ਪਤਾ ਸੀ ਵੀ ਉਦੋਂ ਵੀ ਔਖੀ ਹੋ ਜੂੰਗੀ। ਉੱਥੇ ਤਾਂ ਭਾਬੀ ਉਦੋਂ ਵੀ ਔਖੀ ਹੋ ਗਈ। ਹੁਣ ਮੈਨੂੰ ਤਾਂ ਐ ਸਮਝ ਨਹੀਂ ਆਉਂਦੀ ਵੀ ਮੈਂ ਕਿੱਥੇ ਜਾਵਾਂ। ਜੇ ਮੈਨੂੰ ਨਾ ਲੈ ਕੇ ਗਏ, ਮੇਰਾ ਭਰਾ ਵਿਚਾਰਾ ਕੀ ਕਰੂਗਾ ਇਕੱਲਾ ਕਹਿਰਾ, ਕਿੱਥੋਂ ਗੱਡੀ ਦੇ ਦੇ ਇਹ।
ਬਿਨਾਂ ਕਰਮਾਂ ਤੋਂ ਕਾਹਨੂੰ ਸੁੱਖ ਆ, ਨਾਲੇ ਉਹ ਜਿਹੜੀ ਮਤਰੇਈ ਆ ਤੇਰੀ ਮਾਂ, ਉਹ ਕਦ ਗੱਡੀ ਦੇਣ ਦੇਊਗੀ? ਉਹ ਤਾਂ ਪਹਿਲਾਂ ਮਸਾਂ ਵਿਆਹ ਕੇ ਤੋਰੀ ਸੀ ਤੁਸੀਂ, ਚੱਲ ਦੇਤਾ ਸੀ ਉਦੋਂ ਤਾਂ ਸਭ ਕੁਛ ਉਹਨਾਂ ਨੇ।
ਗੱਡੀ ਕਿਹੜੀ ਭਾਬੀ, ਉਹ ਤਾਂ ਟੁੱਕ ਤੇ ਵੀ ਕਲੇਸ਼ ਰੱਖਦੀ ਐ।
ਹੂੰ।
ਚਾਹ ਦੀ ਘੁੱਟ ਤੇ ਬਿਰਪਾਲ ਦਾ ਉਹ ਜਲੂਸ ਕੱਢਿਆ ਜਿਹੜਾ ਨਾ ਕੱਢਣਾ ਹੋਵੇ। ਹਾਂ, ਇੱਕ ਉਹਦੀ ਦੋਹਤੀ ਆਈ ਹੋਈ ਐ, ਉਹ ਜਿੰਨੀ ਨਿੱਕੀ ਓਨੀ ਤਿੱਖੀ, ਧਰਤੀ 'ਚ ਗੱਡਣ ਜੋਗੀ ਆ।
ਹੂੰ।
ਗੱਲ ਗੱਲ ਤੇ ਕਹੂ ਬੁਲਾਵਾਂ ਨਾਨੀ ਨੂੰ, ਬੁਲਾਵਾਂ ਨਾਨੀ ਨੂੰ।
ਨਾਨੀ
ਸਾਡਾ ਤਾਂ ਸਾਹ ਬੰਦ ਕੀਤਾ ਪਿਆ ਜਮੀ।
ਨਾਨੀ ਵਰਗੀ ਆ ਉਹ ਵੀ ਦੋਹਤੀ ਵੀ ਉਹਦੀ ਨਾਨੀ ਨੇ ਆਪਦੇ ਵਰਗੀ ਕਰ ਰੱਖੀ ਐ।
ਹੋਰ ਭਾਬੀ, ਚੱਲ ਭਾਬੀ ਕਿੱਥੇ ਗੱਲਾਂ ਪੈ ਗਈ, ਚਾਹ ਬਣਾ ਲਾਨੇ ਆ ਜਾ।
ਨਾ ਬਸ ਚਾਹ ਤਾਂ ਮੈਂ ਹੁਣੀ ਪੀ ਕੇ ਆਈ ਸੀ, ਮੈਂ ਇੱਧਰ ਜਾਂਦੀ ਸੀ, ਮੈਂ ਤੈਨੂੰ ਦੇਖ ਲਿਆ ਸਿੰਦਰ ਖੜੀ, ਮੈਂ ਚੱਲ ਦੇਖ ਲਾਂ, ਮਿਲ ਲਾਂ, ਪੁੱਛ ਲਾਂ।
ਦੋ ਚੱਲ ਵਧੀਆ ਭਾਬੀ, ਐਂ ਆ ਮੈਨੂੰ ਤਾਂ ਤੈਨੂੰ ਪਤਾ ਹੀ ਐ, ਘਰੋਂ ਵੀ ਨੀ ਬਾਹਰ ਨਿਕਲਣ ਦਿੰਦੀ, ਆਖੇ ਗੁਆਂਢ 'ਚ ਗੱਲਾਂ ਕਰੋਗੇ।
ਚੱਲ।
ਚੱਲ ਵਧੀਆ ਤੂੰ ਇੱਥੇ ਹੀ ਆ ਗਈ, ਦੇਖ ਵੀ ਨਾ ਲਵੇ। ਤੂੰ ਆ ਗਈ, ਤੇਰੇ ਨਾਲ ਦੁੱਖ ਸੁੱਖ ਕਰ ਲਿਆ, ਢਿੱਡ ਹੌਲਾ ਹੋ ਗਿਆ।
ਹਾਂ, ਕਰ ਲੈ।
ਮੈਂ ਵੀ ਢਿੰਮਰੇ ਵੱਜੇ ਪਏ ਐ, ਕਹਿੰਦੇ ਹੁੰਦੇ ਦੁੱਖ ਫਰੋਲਿਆ ਘੱਟ ਜਾਂਦਾ, ਪਰ ਫਰੋਲੀਏ ਕਿਹਦੇ ਕੋਲੇ? ਜੇ ਮਾਂ ਹੋਵੇ ਤਾਂ ਉਹਦੇ ਕੋਲੇ ਦੁੱਖ ਸੁੱਖ ਕਰਾਂ। ਹਾਂ,
ਨਹੀਂ ਚੱਲ ਕੋਈ ਨਾ, ਤੇਰੀ ਭਰਜਾਈ ਵਧੀਆ ਹਜੇ, ਤੇਰਾ ਭੈਣ ਭਾਈ ਤੇਰੇ ਨਾਲ ਨੇ, ਤੇਰੀ ਭਰਜਾਈ ਤੇਰੀ ਮਾਵਾਂ ਵਰਗੀ ਹੈ। ਹਾਂ।
ਭਰਜਾਈ ਤਾਂ ਮੇਰੀ ਰੱਬ ਦਾ ਹੀ ਰੂਪ ਹੈ ਭਾਬੀ, ਹੋਸੇ ਕਰਕੇ ਟਾਈਮ ਪਾਸ ਹੋਈ ਜਾਂਦਾ। ਉਹ ਤਾਂ ਮੇਰੇ ਪਿੱਛੇ ਆਪ ਛਿੱਤਰ ਖਾ ਲੈਂਦੀ ਹੈਗੀ, ਮੇਰੀ ਮੂੰਹ ਦੀ ਗੱਲ ਨਹੀਂ ਡਿੱਗਣ ਦਿੰਦੀ। ਉਹ ਵੀ ਕੀ ਕਰੇ, ਮਜਬੂਰ ਹੈ ਵਿਚਾਰੀ। ਮੈਂ ਤਾਂ ਆ ਕੇ ਸਮਝਾ ਉਹਦੀ ਵੀ ਜਾਨ ਔਖੀ ਕੀਤੀ ਪਈ ਹੈਗੀ।
ਦੇਖਦੀ ਆ ਉਰੇ ਤਾਂ ਉਹਨੂੰ ਵੀ, ਤੇਰੀ ਮਾਂ ਉਹਨੂੰ ਵੀ ਭੱਜ ਭੱਜ ਪੈਂਦੀ ਐ, ਉਹਦਾ ਵਿਚਾਰੀ ਦਾ ਜਾਣਾ ਔਖਾ ਕੀਤਾ ਹੈ ਤੇਰੀ ਭਰਜਾਈ ਦਾ ਵੀ। ਚੱਲ ਤੂੰ ਇੰਨਾ ਕੁ, ਤੇਰੇ ਭਾਈ ਭਰਜਾਈ ਤੇਰੇ ਨਾਲ ਨੇ, ਸਾਥ ਆ ਉਹਨਾਂ ਦਾ, ਟੈਨਸ਼ਨ ਨਾ ਲੈ, ਸਭ ਕੁਝ ਠੀਕ ਹੋ ਜਾਂਦਾ ਹਨਾ।
ਚੱਲ ਭਾਬੀ, ਕਰਮਾਂ ਦੀਆਂ ਖੇਡਾਂ ਨੇ, ਜਿਹੜਾ ਕਰਮਾਂ 'ਚ ਲਿਖਿਆ ਹੈਗਾ, ਸਾਡੀ ਕਿਸਮਤ ਹੀ ਐ ਲਿਖੀ ਸੀਗੀ। ਪਰ ਪਤਾ ਨਹੀਂ ਰੱਬ ਦਾ ਐਡਾ ਕੀ ਮਾੜਾ ਕਰਤਾ ਸੀ ਜਿਹੜਾ ਜਮੀ ਕੁਛ ਵੀ ਨਹੀਂ ਸੋਚਿਆ। ਚੱਲ ਭਾਬੀ, ਜੇ ਕਿਤੇ ਮਾਂ ਆ ਗਈ ਫੇਰ ਦੇਖ ਲਿਆ, ਐ ਕਹੂਗੀ ਚੁਗਲੀਆਂ ਕਰਦੀ ਹੈ।
ਚੱਲ ਚੰਗਾ, ਮੈਂ ਜਾਂਦੀ ਹਾਂ, ਚੰਗਾ।
ਚੱਲ ਠੀਕ ਹੈ ਭਾਬੀ।
ਜੇ ਕੰਮ ਕਹਿ ਦਿੰਦੀ ਤਾਂ ਕਰ ਲੈਂਦੀਆਂ ਨੇ, ਨਹੀਂ ਬੱਬਰ ਪਲੋਸ ਲੈਂਦੀਆਂ ਨੇ, ਪੈ ਜਾਂਦੀਆਂ ਨੇ। ਇਹਨਾਂ ਨੂੰ ਫਿਕਰ ਫਾਕਾ ਤਾਂ ਹੈ ਹੀ ਨਹੀਂ, ਜਿੰਨਾ ਮਰਜ਼ੀ ਕਹਿ ਲੈ ਸਿਰ ਦੁਖਣ ਲਾ ਦਿੰਦੇ ਨੇ। ਭਾਈ ਕਿਹੜਾ ਇਹਨਾਂ ਨਾਲ ਪਕਾਈ ਕਰੇ, ਤੜਕੇ ਤੋਂ ਲੈ ਕੇ ਆਥਣ ਤੱਕ ਬੋਲੀ ਜਾਓ। ਲੈ।
ਕੀ ਕਰੀ ਜਾਂਦੇ ਸੀ ਮੰਮੀ?
ਕੀ ਕਰਨਾ ਸੀ, ਆਪਦੇ ਆਪ ਨੂੰ ਕੋਸਦੀ ਆਂ ਵੀ ਮਾੜੀ ਕਿਸਮਤ ਮੇਰੀ ਜਿਹੜੀ ਮੈਂ ਇਸ ਘਰ ਚ ਆਈ ਹੈ, ਮਾਂਗਰਾ ਹੰਝ ਸਾਂਭਣਾ ਪਿਆ।
ਮੰਮੀ ਸਾਰਾ ਦਿਨ ਭੁੱਖੀ ਭੁਖਾਈ ਕਿਉਂ ਰਹਿਣੀ ਹੈਗੀ? ਕਦੇ ਤਾਂ ਠੰਡਾ ਮਤਾ ਰੱਖ ਲਿਆ ਕਰ।
ਭਾਈ ਠੰਡਾ ਮਤਾ ਜੇ ਕੋਈ ਕੰਜਰ ਰਹਿਣ ਦੇਵੇ ਫੇਰ ਹੀ ਰਹੇ ਹੈ। ਕੰਮ ਨੂੰ ਹੱਥ ਕੋਈ ਪਾਉਂਦਾ ਨਹੀਂ। ਆ ਸੁਰਖੀ ਪਾਊਡਰ ਲਾਉਣ ਬਾਰੀਓਂ ਤੁਹਾਡੇ ਕੋਲ ਟਾਈਮ ਆ ਜਾਂਦਾ ਹੈ। ਕੰਮਾਂ ਬਾਰੀਓਂ ਪਤਾ ਨਹੀਂ ਕਿੱਧਰ ਜਾਂਦਾ ਟਾਈਮ, ਤੁਹਾਡਾ ਹੱਥ ਟੁੱਟ ਜਾਂਦੇ ਨੇ।
ਨਾਲੇ ਟੌਰ ਕੱਢਣ ਨੂੰ ਕਿਹਨੇ ਕਿਹਾ ਚੰਗੀ ਲੱਗਦੀ ਹੈ ਟੌਰ? ਮਾੜਾ ਮੋਟਾ ਦੇਖ ਲਿਆ ਕਰੋ। ਹਜੇ ਦੋਸ ਬਗਾਨੀ ਸੱਸ ਦਾ, ਉਹ ਤਾਂ ਫਿਰ ਸੱਸ ਹੈ ਨਾ, ਸੱਸ ਤਾਂ ਨਿੰਦਣੀ ਸੌਖੀ ਹੈਗੀ। ਇੱਥੇ ਮੈਨੂੰ ਕਿਹੜਾ ਨਿੰਦਦੀਆਂ ਨਹੀਂ ਹੋਣਗੀਆਂ, ਇੱਥੇ ਮਾਂ ਬਣਾ ਕੇ ਨਿੰਦੀ ਜਾਂਦੇ ਹੋ। ਨਾਲੇ ਭਾਈ ਉਹਨਾਂ ਦਾ ਕਸੂਰ ਨਹੀਂ, ਉਹਨਾਂ ਕੱਲੇ ਦਾਜ ਤੇ ਨਹੀਂ ਵੱਸਦੀ ਹੁੰਦੀ ਅਗਲੀ, ਕੰਮ ਕਾਰ ਨਾਲ ਵੀ ਵਸ ਜਾਂਦੀ ਹੈ, ਕੋਈ ਕਰਤੂਤ ਚੱਜ ਦੀ ਹੋਵੇ। ਆ ਬਸ ਇੱਕੋ ਹੀ ਕੰਮ ਆਉਂਦਾ, ਢਿੱਡ ਭਰ ਲਿਆ ਤੇ ਬਸ ਚਲੋ ਸਰ ਗਿਆ, ਹੋਰ ਗਾਹਾਂ ਕੋਈ ਕੰਮ ਨਹੀਂ ਕਰਨਾ ਇਹਨਾਂ ਨੇ। ਜੇ ਕਹੀ ਤਾਂ ਕਰ ਲਿਆ, ਨਹੀਂ ਪਏ ਨੇ ਥਾਂ ਤੇ।
ਮਾਂ ਕਿਉਂ ਬੋਲੀ ਜਾਂਦੀ ਐ? ਸਾਰਾ ਕੰਮ ਕਰਾ ਕੇ ਆਈ ਆਂ ਭਾਬੀ ਨਾਲ, ਫਿਰ ਰੋਟੀ ਦੀ ਬੁਰਕੀ ਚੱਕੀ ਸੀਗੀ, ਭਾਬੀ ਨਹਾਉਣ ਲੱਗ ਗਈ, ਮੈਨੂੰ ਕਹਿੰਦੀ ਤੂੰ ਰੋਟੀ ਖਾ ਲੈ।
ਫੇਰ ਰੋਟੀ ਦੀ ਬੁਰਕੀ ਚੱਕੀ ਸੀ। ਆ ਮੈਂ ਬੈਠੀ ਆ, ਫੜਾ ਉਰੇ, ਮੈਂ ਨਹੀਂ ਖਾਣੀ ਹੈ, ਮੇਰੇ ਤਾਂ ਕੋਈ ਨਾਂ ਹੀ ਨਹੀਂ ਲੈਂਦਾ। ਆਪ ਤੋਂ ਚੱਕ ਕੇ ਖਾ ਲਾਂ ਤਾਂ ਖਾ ਲਾਂ, ਮੈਨੂੰ ਫੜਾਉਣੀ ਰੋਟੀ ਤਾਂ ਭੁੱਲੇ ਗਿਆ ਸਾਰਾ ਟੱਬਰ, ਮੈਨੂੰ ਨਹੀਂ ਕੋਈ ਪੁੱਛਦਾ ਇਸ ਘਰ 'ਚ। ਸੋਡਾ ਬੱਬਰ ਪਲ ਜੇ ਉਹੀ ਬਥੇਰਾ। ਆ ਚੰਗੀ ਭਲੀ ਵਿਆਹ ਕੇ ਤੋਰਤੀ ਸੀ ਹੈ, ਮਾੜਾ ਮੋਟਾ ਆਪ ਤੋਂ ਵੀ ਬਸ ਜਾਈਦਾ ਹੁੰਦਾ। ਆ ਫੇਰ ਆ ਕੇ ਇੱਥੇ ਰੋਡੀ ਲੱਗ ਗਏ ਨੇ ਤੀਜੇ ਦਿਨ, ਪਤਾ ਨਹੀਂ ਕੀ ਹੋਇਆ।
ਮਾਂ ਮੇਰਾ ਕਿਹੜਾ ਬਸਣ ਨੂੰ ਜੀ ਨਹੀਂ ਕਰਦਾ, ਨਾਲੇ ਮੇਰਾ ਗੱਲਾਂ ਸੁਣਨ ਨੂੰ ਜੀ ਕਰਦਾ ਹੈਗਾ। ਮੈਂ ਕੀ ਕਰਾਂ, ਤੈਨੂੰ ਕੀ ਪਤਾ ਕਿੰਨੀ ਕੁ ਮਜਬੂਰ ਆਂਗੀ।
ਹਾਏ ਬੇ ਰੱਬਾ, ਗੱਲਾਂ ਕਿਉਂ? ਮੈਂ ਤੈਨੂੰ ਗੱਲਾਂ ਕੀ ਸੁਣਾਤੀਆਂ? ਆ ਲੋਕ ਤਾਂ ਮੈਨੂੰ ਹੀ ਕਹਿਣਗੇ ਵੀ ਆਪਦੀ ਧੀ ਨੂੰ ਮੱਤ ਨਹੀਂ ਦਿੱਤੀ, ਤਾਂ ਹੀ ਤਾਂ ਬਸੀ ਨਹੀਂ ਹੈ। ਆਹੋ ਭਾਈ, ਮਾੜਾ ਤਾਂ ਮੈਨੂੰ ਹੀ ਕਹਿਣਾ, ਜੇ ਇੱਧਰ ਬੋਲਦੀਆਂ ਤਾਂ ਵੀ, ਉੱਧਰ ਬੋਲਦੀਆਂ ਤਾਂ ਵੀ। ਉਹ ਬਗਾਨੀ ਮਾਂ ਵੀ ਅਗਲੀ ਐਂ ਕਹਿੰਦੀ ਹੋਊਗੀ ਵੀ ਕੁਛ ਸਿਖਾਇਆ ਨਹੀਂ, ਮਤੇਰ ਤਾਂ ਮਤੇਰੇ ਰਹਿ ਗਈ। ਪਰ ਉਹਨੂੰ ਇਹ ਤਾਂ ਨਹੀਂ ਪਤਾ ਵੀ ਪੁੜਪੜੀ ਪਾਟ ਬਥੇਰਾ ਕਰਦੀ ਐ ਇਹਨਾਂ ਨਾਲ। ਕੋਈ ਸੁਣੇ ਵੀ ਤਾਂ ਸਿਆ ਮੇਰੀ, ਮੇਰੇ ਤਾਂ ਕੋਈ ਨਹੀਂ ਸੁਣਦਾ ਇੱਥੇ।
ਮਾਂ ਮੇਰਾ ਕੋਈ ਕਸੂਰ ਨਹੀਂ ਸੀ, ਪਤਾ ਨਹੀਂ ਕਿਉਂ ਤੂੰ ਮੇਰੀ ਗੱਲ ਮੰਨਦੀ ਏ ਨਹੀਂ। ਉਹਨਾਂ ਨੂੰ ਕੰਮਾਂ ਦਾ ਤਾਂ ਕੋਈ ਡੀਕਾ ਹੀ ਨਹੀਂ, ਕੰਮ ਤਾਂ ਮੈਂ ਸਾਰਾ ਕਰਦੀ ਆਂ, ਰੌਲਾ ਤਾਂ ਦਹੇਜ ਦਾ ਹੈਗਾ, ਹੁਣ ਉਹ 'ਚ ਮੇਰਾ ਕੀ ਕਸੂਰ ਹੈ?
ਫਿਰ ਮੈਂ ਜ਼ਮੀਨ ਵੇਚ ਕੇ ਦਹੇਜ ਦੇ ਦਿਆਂ। ਨਾਲੇ ਗੱਲ ਸੁਣ, ਉਹ ਮੁੰਡਾ ਆਉਂਦਾ ਜੇ ਸੌਂਕ ਲੈ ਜਾਣ ਦੀ, ਫੜ ਝੁਲਸ ਲੈ ਰੋਟਾ। ਆ
ਮਾਂ ਕੀ ਕਰੀ ਜਾਂਦੀ ਹੋ ਮਾਵਾਂ ਧੀਆਂ?
ਕੀ ਕਰਨਾ ਭਾਈ, ਬੈਠੀਆਂ ਸੀ ਦੁੱਖ ਸੁੱਖ ਕਰਦੀਆਂ ਤੇ 2 ਮਿੰਟ।
ਅੱਛਾ।
ਖਾ ਲੈ ਖਾ ਲੈ ਰੋਟੀ ਸਿੰਦਰੇ।
ਚੱਲ ਕੋਈ ਨਾ ਵੀਰੇ, ਮੈਂ ਤਾਂ ਫੇਰ ਖਾ ਲੂੰਗੀ।
ਹਾਂ, ਫਿਰ ਸਿਕੰਦਰ ਨੂੰ ਵੀ ਫੜਾ ਦੇ ਪੱਕ।
ਆਹ ਰੋਟੀ ਤੂੰ ਖਾ ਲੈ ਬਈ।
ਨਾ ਖਾ ਤੂੰ।
ਨਾ ਨਾ ਕੋਈ ਨਾ ਵੀਰੇ, ਤੂੰ ਖਾ, ਮੈਂ ਉਹ ਕਰ ਲੂੰਗੀ।
ਕੋਈ ਨਾ ਕੋਈ ਨਾ, ਤੂੰ ਖਾ। ਟੈਨਸ਼ਨ ਜੀ ਚ ਕਿਉਂ ਰਹਿਨੀ ਐ?
ਟੈਨਸ਼ਨ ਤਾਂ ਕਾਹਦੀ ਹੈ ਵੀਰੇ, ਜਦ ਮਾਂ ਬੈਠੀ ਹੈਗੀ।
ਉਹ ਤਾਂ ਹਾਂ, ਇਹ ਤਾਂ ਊਂ ਹੋ ਹੀ ਜਾਂਦਾ ਭਾਈ, ਫਿਰ ਜਦੋਂ ਸਹੁਰੀ ਮਾੜੀ ਮੋਟੀ ਕੋਈ ਗੱਲਬਾਤ ਜੀ ਹੈ ਤੇ ਉਹੀ ਜੀ ਫਿਰ ਉਹ ਮਾੜਾ ਮੋਟਾ ਤਾਂ ਚੱਲ ਆਸਰਾ ਹੀ ਗੱਲਾਂ ਜਿਹੀਆਂ ਕਰੀ ਜਾਂਦੇ ਸੀ ਵੀ ਲੈ ਦੇਖ ਲੈ ਇੰਨੇ ਚਿਰ ਮਗਰੋਂ ਹੁਣ ਉਹਨਾਂ ਨੂੰ ਐਂ ਔੜ ਗਈ ਵੀ ਕਾਰ ਲਿਆ। ਤੇ ਕੋਈ ਗੱਲ ਨੀ, ਚੱਲ ਤੂੰ ਨਾ ਫਿਕਰ ਕਰ ਪੁੱਤ ਇਹ ਗੱਲਾਂ ਦਾ, ਜਿਹੜਾ ਕੁਛ ਹੋ ਗਿਆ ਹੋ ਗਿਆ, ਆਪਣੇ ਕਰਮ ਇਹੋ ਜਿਹੇ ਸੀ, ਇਹੋ ਜਿਹੇ ਮਿਲ ਗਏ।
ਉਹ ਤਾਂ ਕੋਈ ਨਾ ਮਾਂ, ਕਹਿ ਸਿੰਦਰੇ ਤੂੰ ਖਾ ਲਾ ਅੰਦਰ ਬੈਠ ਕੇ, ਅਸੀਂ ਕਰਦੇ ਹਾਂ ਗੱਲਬਾਤ।
ਚੱਲ ਠੀਕ ਹੈ ਬਾਈ।
ਚੱਲ ਉੱਥੇ ਖਾ, ਨਾਲੇ ਚਾਹ ਬਣਾ ਦੀ। ਤੂੰ ਰੋਟੀ ਨਹੀਂ ਸੀ ਖਾਣੀ ਸਿਕੰਦਰ?
ਮੈਂ ਠਹਿਰ ਕੇ ਖਾ ਲੂੰਗਾ।
ਅੱਛਾ।
ਜਾ ਦੇ ਜਾ, ਲੈ ਮੈਨੂੰ ਦੇ ਜਾ, ਤੂੰ ਹੋਰ ਪਾ ਲਾ।
ਤੂੰ ਉੱਥੋਂ ਹੋਰ ਪਾ ਕੇ ਖਾ ਲਈ, ਮੈਂ ਵੀ ਇਹੀ ਕਹਿੰਦੀ ਸੀ ਵੀ ਇਹਨੂੰ ਫੜਾ ਜਾ।
ਹਾਂ ਲੈ ਵੀਰੇ ਪਾਣੀ। ਮਾਂ ਤੈਨੂੰ ਰੋਟੀ ਲਿਆ ਕੇ ਦਵਾਂ?
ਨਾ, ਮੈਨੂੰ ਹਜੇ ਭੁੱਖ ਨਹੀਂ ਹੈਗੀ, ਮੈਂ ਫੇਰ ਖਾਊਂਗੀ। ਮੈਂ ਚਾਹ ਜੀ ਪੀਤੀ ਸੀ ਨਾ, ਭੁੱਖ ਮਰ ਗਈ। ਕੋਈ ਨਾ, ਮੈਂ ਖਾ ਲੂੰਗੀ ਚੱਕ ਕੇ।
ਮੇਰੀ ਗੱਲ ਸੁਣ ਮਾਂ।
ਹਾਂ।
ਇਹਦੇ ਸਾਹਮਣੇ ਕਿਉਂ ਇੰਨੀਆਂ ਗੱਲਾਂ ਕਰਦੀ ਹੁੰਦੀ ਐ? ਤੈਨੂੰ ਪਤਾ ਇਹ ਮੁੜ ਕੇ ਟੈਨਸ਼ਨ ਲੈਂਦੀ।
ਕੋਈ ਨਾ ਭਾਈ, ਮੈਂ ਬਾਹਲੀਆਂ ਗੱਲਾਂ ਨਹੀਂ ਕਰਦੀ, ਫਿਰ ਐਂ ਤਾਂ ਗੱਲ ਤਾਂ ਤੋਰਨੀ ਪੈਂਦੀ ਐ। ਹੁਣ ਇਹ ਕਿਹੜਾ ਨਿਆਣੀ ਐ, ਇਹ ਵੀ ਸਿਆਣੀ ਐ।
ਤੋਰਨੀ ਤਾਂ ਪੈਂਦੀ ਐ, ਪਰ ਇਹਦੇ ਸਾਹਮਣੇ ਨਾ ਇੰਨੀਆਂ ਉਹ ਕਰਿਆ ਕਰ।
ਚੱਲ ਜੇ ਤੂੰ ਕਹਿਣਾ ਮੈਂ ਨਾ ਕਰਿਆ ਕਰੂੰ, ਫਿਰ ਕੱਲ ਨੂੰ ਕਹੋਗੇ ਮਾਂ ਕੋਈ ਗੱਲ ਦਾ ਫਿਕਰ ਨਹੀਂ ਕਰਦੀ। ਮੈਂ ਕੀ ਕਰਾਂ ਭਾਈ, ਮੈਂ ਤਾਂ ਤੁਹਾਡੇ ਫਿਕਰਾਂ 'ਚ ਅੱਧੀ ਹੋ ਗਈ।
ਉਹ ਫਿਕਰ ਤਾਂ ਕਰਦੀ ਐ। ਮੇਰੀ ਗੱਲ ਸੁਣ, ਆਪਾਂ ਇਹਦੇ ਸਹੁਰੇ ਜਾ ਕੇ ਆਉ ਦੋਨੇ।
ਚੱਲ ਫਿਰ ਮੈਂ ਤਾਂ ਤਿਆਰ ਆ, ਮੈਂ ਤਾਂ ਹੁਣ ਨਹਾ ਕੇ ਆਈ ਆ, ਮੇਰੇ ਕੋਲ ਤਾਂ ਭਾਵੇਂ ਹੁਣ ਤੁਰ ਪਾ।
ਆਪਾਂ ਕਰਕੇ ਆਉਣੇ ਆ ਗੱਲ, ਇਹਨੂੰ ਤਾਂ ਡਰਾ ਲੈਂਦੇ ਆ ਉਹ।
ਫਿਰ ਇਹਨੂੰ ਨਾਲ ਲੈ ਜਾਵਾਂਗੇ।
ਨਾ, ਇਹਨੂੰ ਨਾਲ ਕਾਹਦੇ ਵਾਸਤੇ ਲੈ ਜਾਣਾ? ਸਾਹਮਣੇ ਫੇਰ ਉਹ ਕੁਝ ਨਾ ਕੁਝ ਕਹਿਣਗੇ ਕਿ ਨਾਲ ਲੈ ਚੱਲੀਏ। ਜੇ ਤਾਂ ਕੋਈ ਗੱਲ ਬਣੀ ਤਾਂ ਛੱਡ ਆਵਾਂਗੇ।
ਚੱਲ ਦੇ। ਮੈਂ ਤਾਂ ਕਹਿੰਦੀ ਚੱਲ ਆਪਾਂ ਦੋਨੇ ਹੀ ਚੱਲਦੇ ਆਂ।
ਚੱਲ ਆਪਾਂ ਦੋਨੇ ਹੀ ਜਾ ਆਵਾਂਗੇ। ਮੈਂ ਰੋਟੀ ਖਾ ਲਾਂ।
ਹਾਂ, ਖਾ ਲੈ ਰੋਟੀ ਤੇ ਤੂੰ ਆਪਦਾ ਬੰਨ ਪਰਨਾ ਪੁਰਨਾ ਜੇ ਬੰਨਣਾ, ਜੇ ਐਂ ਚੱਲਣਾ ਤਾਂ ਹੀ ਵਗ ਚੱਲ।
ਮੈਂ ਬੰਨਦਾ ਕੋਈ ਨਾ, ਖਾ ਕੇ।
ਫਿਰ ਹੁਣ ਆਪਾਂ ਹਾਂ ਬਾਹਲਾ ਟਾਈਮ ਨਾ ਲਾਈ, ਫਿਰ ਮੈਂ ਨਾ ਜਾਣਾ ਹੈਗਾ, ਅਸੀਂ ਬੋਰਾਂ ਨਾਲ ਜਾਣਾ।
ਅੱਛਾ।
ਨਾ 2 ਕੁ ਘੰਟੇ ਚ ਮੁੜੇ ਹੀ। ਉਹ ਐਂ ਕਹਿੰਦੇ ਕਿ 3 ਕੁ ਵਜੇ ਚੱਲਾਂਗੇ ਆਪਾਂ, ਕੰਮ ਸੀਗਾ, ਕਮੇਟੀ ਕਮੂਟੀ ਜੀ ਪਾਉਂਦੀਆਂ ਨੇ ਇਕੱਠੀਆਂ ਹੋ ਕੇ ਮੀਟਿੰਗ।
ਤੇ ਕੋਈ ਦੋ ਬੰਦੇ ਹੋਰ ਲੈ ਚੱਲੀਏ ਨਾਲ।
ਕਾਹਨੂੰ ਦੋ ਬੰਦਿਆਂ ਦਾ ਕੰਮ ਕਰਨਾ, ਪਹਿਲਾਂ ਆਪਾਂ ਤਾਂ ਮੱਥੇ ਲੱਗ ਲਈਏ।
ਉਹ ਆਪਾਂ ਤਾਂ ਮਾਂ ਕਿੰਨੇ ਵਾਰੀ ਲੱਗ ਲਏ, ਉਹ ਨਹੀਂ ਪੈਰ ਤੇ ਪਾਉਂਦੇ।
ਕੋਈ ਨਾ, ਤੂੰ ਅੱਗੇ ਮੈਂ ਨਹੀਂ ਸੀ ਗਈ, ਹੁਣ ਮੈਨੂੰ ਕੇਰਾ ਮੂੰਹ ਸੁੰਘਿਆ ਆਉਣ ਦੇ, ਉਹ ਕੀ ਕਹਿੰਦੀ ਹੈ, ਫਿਰ ਉਦੋਂ ਬਾਅਦ ਚ ਕਰਾਂਗੇ, ਦੋ ਬੰਦੇ ਵੀ ਇਕੱਠੇ ਕਰ ਲਾਂਗੇ।
ਜੇ ਤਾਂ ਉਹ ਗਏ ਇੱਕੇ ਲਾਈਨ ਤੇ ਤਾਂ ਆਪਾਂ ਇੱਕ ਪਾਸਾ ਕਰ ਹੀ ਆ।
ਹਾਂ, ਠੀਕ ਹੈ, ਚੱਲ ਦੇਖ ਲਾਂਗੇ, ਇੱਕ ਪਾਸਾ ਕਰ ਲਾਂਗੇ। ਊਂ ਇੱਕ ਪਾਸਾ ਕਰਕੇ ਪੁੱਤ ਔਖੇ ਨਾ ਹੋਈਏ, ਮਗਰੋਂ ਤੈਨੂੰ ਪਤਾ ਹੈਗਾ ਬਹੁਤ ਔਖਾ ਹੋ ਜਾਂਦਾ। ਛੱਡੀ ਵੱਜੂਗੀ, ਕਿਸੇ ਨੇ ਇਹਦੇ 'ਚ ਕਸੂਰ ਨਹੀਂ ਕੱਢਣਾ, ਅਗਲਾ ਐਂ ਕਿਹਾ ਕਰੂਗਾ ਵੀ ਪਤਾ ਨਹੀਂ ਉਹਨਾਂ ਨੇ ਕਾਹਤੋਂ ਛੱਡੀ ਹੈ, ਕੀ ਗੱਲ ਹੈਗੀ, ਐ ਨਹੀਂ ਕਿਸੇ ਨੇ ਦੇਖਣਾ ਵੀ ਉਹ ਬੁੜੀ ਐ ਸੀ।
ਉਹ ਫਿਰ ਉੱਥੇ ਰਹਿ ਕੇ ਕਟਵਾਉਣੀ ਤਾਂ ਨਹੀਂ। ਕੋਈ ਨਹੀਂ, ਮੈਂ ਵੇਚ ਦੂੰਗਾ ਕਿੱਲਾ ਹੋਰ, ਇਹਨੂੰ ਦੇ ਦਾਂਗੇ ਦਾਜ।
ਲੈ ਕਿੱਲਾ ਤਾਂ ਵੇਚ ਦੇਗਾ ਪੁੱਤ, ਜੇ ਗਾਂ ਵਾਲੇ ਵੀ ਇਹੋ ਜਿਹੇ ਨਿਕਲੇ ਫਿਰ ਕੀ ਕਰਾਂਗੇ? ਕੋਈ ਗੱਲ ਨਹੀਂ, ਨਾਲੇ 100 ਵਾਰੀ ਲੜਾਈਆਂ ਪੜਾਈਆਂ ਘਰਾਂ 'ਚ ਹੁੰਦੀਆਂ ਨੇ, ਕੀ ਪਤਾ ਇਸੇ ਨੂੰ ਹੀ ਕੋਈ ਗਲਤਫਹਿਮੀ ਹੋ ਗਈ ਹੋਵੇ। ਅੰਦਰ ਬੈਠ ਕੇ ਖਾਂਦਾ ਰੋਟੀ, ਇੱਥੇ ਤਾਂ ਡੇਕਾਂ ਦੇ ਪੱਤੇ ਜੇ ਡਿੱਗੀ ਜਾਂਦੇ ਨੇ ਤਾਂ ਤਾਂ।
ਚੱਲ ਕੋਈ ਨਾ, ਤਾਂ ਹੀ ਤਾਂ ਆਪਾਂ ਜਾ ਕੇ ਆਉਣੇ ਆ ਵੀ ਕੀ ਗੱਲਬਾਤ ਆ ਸਾਰੀ, ਜਾਏ ਤੋਂ ਪਤਾ ਲੱਗੂਗਾ।
ਆਹੋ।
ਉਹਦੇ ਤਾਂ ਹੁਣ ਉਹ ਇੱਕ ਲਾਈਨ ਤੇ ਹੀ ਗਏ ਬਸ।
ਨਹੀਂ ਤਾਂ ਤੈਨੂੰ ਲੈ ਕੇ ਆਣਾ।
ਜਾਂਦੇ ਤਾਂ ਉਹ ਇੱਕ ਲਾਈਨ 'ਚ ਹੀ ਨੇ, ਕੀ ਕਰੀਏ, ਉਹ ਅੜਬ ਥੋੜੇ ਜ਼ਿਆਦੇ ਨੇ। ਕੋਈ ਨਾ ਦੇਖਦੇ ਆ ਕੀ ਬਣਦਾ। ਚੱਲ ਤੂੰ ਰੋਟੀ ਖਾ, ਫਿਰ ਚੱਲਦੇ ਆ, ਫਿਰ ਆਪਾਂ ਨਾ ਮੁੜਨਾ ਵੀ ਕਾਹਲੀ ਨਾਲ ਹੋਊਗਾ। ਪੀਂਦੀ ਆ। ਚੰਗਾ ਭਲਾ ਵਿਆਹ ਕੇ ਤੋਰਤੀ ਸੀ ਇਹਨੂੰ ਪੁੱਤੀ ਦੀ, ਮਾਲਾ ਛਿਆਪਾ ਵੱਢਿਆ ਗਿਆ। ਮੈਨੂੰ ਕੀ ਪਤਾ ਦੁਬਾਰੇ ਦੁਬਾਰੇ ਰੋਟੀ ਲੱਗੀ ਜਾਂਦੀ ਇੱਥੇ ਆ ਕੇ। ਹੁਣ ਲੈ ਕੋਈ ਹੋਰ ਕੰਮ ਨੂੰ ਹੱਥ ਪਾਉਂਦੇ, ਹੁਣ ਉਧਰ ਤੁਰੇ ਫਿਰੋ। ਨਾ ਮੈਂ ਮੁੰਡੇ ਜੀ ਨੂੰ ਐ ਕਹਿਣ ਜੋਗਰੀ ਵੀ ਭਾਈ ਜਾਇਆ ਨਹੀਂ ਜਾਂਦਾ, ਪਰ ਕਰਾਂ ਕੀ, ਮੈਨੂੰ ਚੁੱਪ ਵੀ ਰਹਿਣਾ ਪੈਂਦਾ। ਬੇ ਆ ਜਾ ਮੁੰਡਿਆ, ਲਹੂ ਪੀਤਾ ਗਲਾ ਤਾਂ। ਚੱਲ ਭਾਈ।
ਆ ਗਿਆ ਮਾਂ, ਮੇਰੀ ਗੱਲ ਸੁਣ ਲੈ।
ਹਾਂ।
ਉੱਥੇ ਬਾਹਲੀ ਅੜਵਾਈ ਨਾਲ ਗੱਲ ਨਹੀਂ ਕਰਨੀ, ਆਪਾਂ ਕੁੜੀ ਵਸਾਉਣੀ ਆ।
ਕੁੜੀ ਤਾਂ ਬਸਾਉਣੀ ਆ ਭਾਈ, ਐ ਹੁਣ ਦੋ ਚਾਰ ਗੱਲਾਂ ਤਾਂ ਕਹਿਣੀਆਂ ਹੀ ਪੈਣਗੀਆਂ।
ਉਹ ਹਿਸਾਬ ਜੇ ਨਾਲ ਗੱਲ ਕਰ ਲਾਂਗੇ, ਮੈਨੂੰ ਪਤਾ ਉਹ ਬੰਦੇ ਹੈ ਨਹੀਂ ਵਰਤਣ ਵਾਲੇ, ਉਹ ਇੱਕ ਇੱਕ ਲੱਤ ਤੇ ਜਾਂਦੇ ਆ। ਉਹਦੇ ਵੀ ਮੈਂ ਜਿੱਦੇ ਲੈਣ ਗਿਆ ਉਹਨੂੰ ਸਿੰਦਰ ਨੂੰ, ਕਾਰ ਚਾਹੀਦੀ ਹੈ, ਬਸ ਕਾਰ ਚਾਹੀਦੀ ਹੈ।
ਚੱਲ ਕੋਈ ਨਾ, ਮੈਂ ਤਾਂ ਨਾ ਬੋਲੂੰ ਜੇ ਕਹੇਗਾ, ਪਰ ਭਾਈ ਮਾੜਾ ਮੋਟਾ ਤਾਂ ਫਿਰ ਐ ਧੀ ਭੈਣ ਦਾ ਦੁੱਖ ਆਉਂਦਾ ਹੀ ਆ, ਫਿਰ ਉਹ ਜਿਹੇ ਤਾਂ ਬੋਲਿਆ ਜਾਊਗਾ।
ਉਹ ਐਂ ਤਾਂ ਹੁਣ ਆਪਾਂ ਬੋਲਾਂਗੇ ਮਾਂ, ਪਰ ਬਾਹਲਾ ਆਪਾਂ ਫੇਰ ਵੀ ਕੁੜੀ ਵਾਲੇ ਆ।
ਚੱਲ ਕੋਈ ਨਾ, ਨਹੀਂ ਬੋਲਦੀ, ਚੱਲ ਹੁਣ ਤੁਰ ਪੈ, ਮੈਨੂੰ ਮੱਤਾਂ ਦੇਈ ਜਾਏਗਾ ਬੈਠਾ।
ਚੱਲ ਆ ਜਾ, ਮੈਂ ਤਾਂ ਤਿਆਰ ਹੀ ਆ।
ਬੋਲਾਂ ਨਾ, ਮੈਂ ਤਾਂ ਸਮਾਰ ਕੇ ਦੋ ਲੂਤੀਆਂ ਲਾ ਕੇ ਆਉਂ।
ਆ ਜਾ ਮਾਂ, ਆ ਜਾ।
ਬੇ ਚੱਲ, ਐਵੇਂ ਉੱਥੇ ਕਾਹਲੀ ਜੀ ਨਾ ਕਰੀ ਜਾਈ ਭਾਈ, ਦੋ ਚਾਰ ਗੱਲਾਂ ਕਰ ਲੈਣ ਦੇ।
ਮੈਂ ਤਾਂ ਕਾਹਲੀ ਕਾਹਲੀ ਕਰਨੀ ਆ।
ਮੰਮੀ, ਤੁਸੀਂ ਉੱਥੇ ਬਹਿ ਜਾਂਦੇ, ਉੱਧਰ ਸਾਫ਼ ਕਰਤਾ ਸੀ, ਉਰੇ ਮੈਂ ਝਾੜੂ ਲਾਉਂਦੀ ਸੀ।
ਚੱਲ ਕੋਈ ਨਾ ਹੀ ਕੱਢ ਲੈ ਪੁੱਤ ਥੱਲੇ ਆਉਣੀ ਆ ਬਸ।
ਤੁਸੀਂ ਕਾਹਨੂੰ ਮੰਮੀ, ਤੁਹਾਡੇ ਤੇ ਫਿਰ ਗਰਦਾ ਪੈਂਦਾ, ਫਿਰ ਤੁਸੀਂ ਔਖੇ ਹੋ ਜਾਣੇ ਹੋਗੇ।
ਨਹੀਂ ਪੈਂਦਾ ਗਾ।
ਐਂ ਤੁਸੀਂ ਮੰਨਦੇ ਕਾਹਤੋਂ ਨਹੀਂ ਹੁੰਦੇ ਮੰਮੀ? ਤੁਹਾਡੇ ਚ ਇੰਨੀ ਹਿੰਡੇ ਵਾਲੀ ਹੈਗੀ, ਉਧਰੋਂ ਸਾਫ਼ ਕਰਿਆ ਪਿਆਗਾ ਸਾਰਾ।
ਨਹੀਂ ਪੁੱਤ, ਮੈਂ ਤੁਹਾਡੇ ਦੇਖਦੀ ਆ ਤੁਹਾਨੂੰ ਕੰਮ ਕਰਦੀਆਂ ਨੂੰ, ਕੰਮ ਕਰ ਲੋ।
ਅਸੀਂ ਮੰਮੀ ਕੰਮ ਕਰਦੇ ਆ, ਤੂੰ ਦੇਖਦੀ ਹੈਗੀ, ਅਸੀਂ ਕਰੀ ਤਾਂ ਜਾਂਦੇ ਆ ਕੰਮ।
ਤੂੰ ਵੀ ਮੇਰੇ ਇੱਕ ਆਖੇ ਲੱਗ ਪੁੱਤ, ਤੂੰ ਮਾੜਾ ਮੋਟਾ ਕੁਛ ਲਾਇਆ ਕਰਨਾ, ਤੂੰ ਕੰਨਾਂ 'ਚ ਪਾਉਣੀ ਐ।
ਹਾਂ। ਨਹੀਂ ਮੰਮੀ, ਮੈਨੂੰ ਸੁਭਾਅ ਜਿਹਾ ਨਹੀਂ ਹੈਗਾ।
ਹਾਏ, ਇੰਨੇ ਤਕੜੇ ਘਰ ਦੀ ਧੀ ਐ ਤੂੰ, ਵਧੀਆ ਬਣ ਕੇ ਰਿਹਾ ਕਰ।
ਨਹੀਂ ਮੰਮੀ, ਆਏਂ ਕਿਹੜਾ ਕੋਈ ਜ਼ਰੂਰੀ ਹੈਗਾ।
ਹੋਵੇ ਘਰੇ ਤਾਂ ਐ ਬੁੜੀ ਜੀ, ਕਿਤੇ ਊਂ ਨਾ ਕਿਸੇ ਪਾਸੇ ਟਿੱਬ ਗਈ।
ਇੱਕ ਤਾਂ ਦੂਰ ਬਾਹਲੀ ਆ, ਇੱਕ ਤਾਂ ਨੇੜੇ ਤੇੜੇ ਹੋਵੇ ਤਾਂ।
ਹੋਰ ਹੰਬ ਗਏ ਭਾਈ, ਬਾਹਰ ਤਾਂ ਖੁੱਲਾ ਪਿਆ ਵੇ।
ਸੁਭਾਅ ਨਹੀਂ ਹੈਗਾ, ਆਦਤ ਨਹੀਂ।
ਜ਼ਰੂਰੀ ਨਹੀਂ, ਸੋਹਣੀ ਨਹੀਂ ਲੱਗਦੀ ਉਹ ਸਿੰਦਰ ਦੇਖ, ਜਮਾ ਗਰੀਬ ਘਰ ਦੀ ਆ, ਕੁਛ ਲੈ ਕੇ ਨਹੀਂ ਆਈ, ਦੇ ਕੇ ਨਹੀਂ ਆਈ, ਤੇ ਜਮਾ ਐਂ ਰਹਿੰਦੀ ਆ ਬਣ ਕੇ।
ਉਹਦਾ ਕੀ ਹੈਗਾ? ਉਹਦਾ ਕੀ ਹੈ ਮੰਮੀ, ਉਹ ਤਾਂ ਵਿਹਲੀ ਹੈਗੀ, ਹੋਰ ਉਹਨੂੰ ਕੋਈ ਕੰਮ ਹੈ? ਖਾ ਲੈਂਦੀ ਆ ਰੋਟੀ, ਚੰਗਾ ਮੇਕਅਪ ਕਰ ਲੈਂਦੀ ਹੈਗੀ।
ਮਾੜਾ ਮੋਟਾ ਤੂੰ ਵੀ ਪਾਸਾ ਵੱਟ ਲਿਆ ਕਰ ਕੰਮ ਤੋਂ, ਉਹਨੂੰ ਲਾਇਆ ਕਰ ਨਾਲ।
ਨਾ ਨਾ, ਬਸ ਮੈਨੂੰ ਐਂ ਲੱਗਦਾ ਮੰਮੀ ਕੋਈ ਆਇਆ ਹੁੰਦਾਗਾ।
ਕੌਣ ਆ ਗਿਆ ਪੁੱਤ, ਦੇਖਣਾ ਉੱਠ ਕੇ।
ਮੈਨੂੰ ਲੱਗਦਾ ਉਹਦੇ ਸ਼ਿੰਦਰ ਦੀ ਆਏ ਨੇ ਭਰਾ ਤੇ ਮੰਮੀ।
ਅੱਛਾ, ਇਹ ਕਿਵੇਂ ਆ ਗਏ ਨੰਗ ਹੁਣ? ਪਤਾ ਨੀ ਤੀਜੇ ਦਿਨ ਕੀ ਲੈਣ ਆਉਂਦੇ ਆ, ਨਾ ਦੇਣ ਨੂੰ ਨਾ ਲੈਣ ਨੂੰ ਕੁਛ।
ਸਤਿ ਸ੍ਰੀ ਅਕਾਲ ਪੁੱਤ।
ਸਤਿ ਸ੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ ਭੈਣ।
ਸਤਿ ਸ਼੍ਰੀ ਅਕਾਲ ਮਾਸੀ।
ਬੈਠੋ ਮਾਸੀ ਜੀ, ਮੈਂ ਪਾਣੀ ਲਿਆਉਂਦੀ।
ਸਤਿ ਸ੍ਰੀ ਅਕਾਲ ਪੁੱਤ।
ਕੋਈ ਨਾ ਲਿਆ ਪੁੱਤ, ਆ ਕੁਰਸੀ ਲੈ ਲੈ ਪੁੱਤ।
ਹੋਰ ਠੀਕ ਹੋ ਭੈਣ ਜੀ?
ਠੀਕ ਆ ਭੈਣੇ ਬਸ।
ਤੇ ਕੀ ਗੱਲ ਐ ਬੈਠੇ ਹੋ ਢਿੱਲੇ ਜੇ ਤਾਂ ਨਹੀਂ ਕੋਈ?
ਨਾ ਨਾ, ਉਹੀ ਬਹਿ ਗਈ ਹਵਾ 'ਚ, ਹਵਾ ਚੱਲਦੀ ਸੀਗੀ।
ਅੱਛਾ ਅੱਛਾ।
ਹਾਂ,
ਮਾਸੀ ਬਾਈ ਵਰਗੇ।
ਉਹ ਗਏ ਵੇ ਨੇ ਕੰਮ ਤੇ ਰਾਜੇ।
ਅੱਛਾ, ਮਾਸੜ ਵੀ ਨਹੀਂ ਦੀਂਦਾ।
ਹਾਂ, ਉਹ ਆੜਤੀਆਂ ਤੇ ਗਿਆ ਵਿਆ, ਸ਼ਹਿਰ ਗਿਆ ਵਿਆ।
ਅੱਛਾ।
ਹਾਂ,
ਚਲ ਸੌ ਕਬੀਲਦਾਰੀ ਦੇ ਕੰਮ ਹੁੰਦੇ ਨੇ, ਆਪਾਂ ਤਾਂ ਉਹੀ ਗੱਲ ਹੈ ਜ਼ਿਮੀਂਦਾਰਾਂ ਨੂੰ ਆਹੀ ਨਹੀਂ ਮੁੱਕਦੇ ਹੈਗੇ।
ਹੋਰ ਉਹੀ ਤਾਂ ਹੈ। ਹਾਂ
ਤੇ ਊਂ ਤਾਂ ਸਿਹਤ ਠੀਕ ਹੈ ਭੈਣ ਜੀ?
ਹਾਂ ਹਾਂ, ਠੀਕ ਹੈ ਭੈਣੇ, ਠੀਕ ਹੈ, ਵਧੀਆ।
ਚਲੋ। ਤੇ ਸਿੰਦਰ ਦੱਸਦੀ ਹੈ, ਕਹਿੰਦੀ ਕਾਰ ਮੰਗਦੇ ਹੋ ਤੁਸੀਂ।
ਉਹ ਤਾਂ ਹੁਣ ਤੁਹਾਨੂੰ ਪਤਾ ਹੀ ਹੈ ਭੈਣੇ।
ਲੈ।
ਮਾਸੀ ਪਤਾ ਤਾਂ ਕਾਹਦਾ ਗਾ, ਜਦੋਂ ਤੁਹਾਨੂੰ ਅਸੀਂ ਵਿਆਹ ਕਰਿਆ ਸੀ ਤੁਹਾਨੂੰ ਦੱਸ ਕੇ ਤਾਂ ਕਰਿਆ ਸੀ ਸਾਰਾ ਵੀ ਅਸੀਂ ਇੰਨੇ ਕੁ ਜੋਗਰੇ ਹਾਂ।
ਭੈਣੇ ਪਹਿਲੀ ਗੱਲ ਤਾਂ ਤੇਰੀ ਨੂੰਹ ਲੈ ਕੇ ਆਈ ਹੈ, ਹੈਂ, ਮੇਰੀ ਨੂੰਹ ਲੈ ਕੇ ਆਈ ਹੈ ਘਰ। ਬਾਕੀ ਜੇ ਜਿਵੇਂ ਅਸੀਂ ਮੰਗਿਆ ਸੀ, ਮੰਗੇ ਤੋਂ ਬਿਨਾਂ ਹੀ ਦੇਣਾ ਸੀ। ਤੁਸੀਂ ਘਰ ਬਾਹਰ ਨਹੀਂ ਦੇਖਿਆ ਕਿੱਡੀ ਕੋਠੀ ਪਈ ਵੀ, ਇਹ ਤਾਂ ਮਾਂ ਪਿਓ ਨੂੰ ਦੀਂਦਾ ਹੀ ਹੁੰਦਾ ਭੈਣੇ।
ਨਹੀਂ ਭੈਣ ਜੀ, ਮੰਨੀ ਗੱਲ ਵੀ ਕੋਠੀ ਪਈ ਹੋਈ ਆ, ਵੀ ਹੁਣ ਇਹ ਗੱਲ ਐ ਤਾਂ ਨਹੀਂ ਹੁੰਦੀ ਵੀ ਵਿਆਹ ਨੂੰ ਇੰਨਾ ਚਿਰ ਹੋ ਗਿਆ, ਹੁਣ ਤੁਸੀਂ ਕਾਰਾਂ ਤੇ ਆ ਕੇ ਖੜ ਗਏ। ਇਹ ਤਾਂ ਮੈਨੂੰ ਤਾਂ ਗੱਲ ਹਾਜ਼ਮ ਨਹੀਂ ਹੋਈ ਭੈਣੇ। ਦੇਖ ਮੇਰੀ ਨੂੰਹ ਐ, ਮੈਂ ਹੁਣ ਘੜੀ ਘੜੀ ਥੋੜੋ ਮੰਗੂੰਗੀ, ਜਿਹੜਾ ਦੇਤਾ ਦਾਜ ਦਹੇਜ ਆ ਬੈਠਾ ਮੁੰਡਾ। ਮੈਂ ਤਾਂ ਕਦੇ ਨਹੀਂ ਕਿਹਾ, ਮੈਂ ਤਾਂ ਕੋਈ ਛੂਟ ਮਾੜਾ ਲਿਆ ਤਾਂ ਤਾਂ ਨਹੀਂ ਬੋਲੀ, ਮੈਂ ਤਾਂ ਸੋਨੂੰ ਵੀ ਛੂਟ ਆਪਦੇ ਨਾਲ ਦੇ ਲੈ ਕੇ ਦਿੰਨੀ ਆ, ਸਗੋਂ ਸੋਡਾ 200 ਰੁਪਈਆ ਮਹਿੰਗਾ ਹੁੰਦਾ ਹੈਗਾ।
ਮੈਨੂੰ ਤਾਂ ਕੀ ਪਤਾ ਭੈਣੇ ਤੂੰ ਆਪਦੀ ਨੂੰਹ ਨਾਲ ਕੀ ਕਰਦੀ ਹੋਵੇਂਗੀ, ਮੈਂ ਕਿਹੜਾ ਦੇਖਿਆ।
ਲੈ।
ਮਾਸੀ ਤੁਸੀਂ ਐਂ ਦੇਖੋ ਵੀ ਤੁਹਾਡੇ ਘਰ ਦਾ ਤੇ ਸਾਡੇ ਘਰ ਦਾ ਕਿੰਨਾ ਫਰਕ ਹੈ, ਪਰ ਅਸੀਂ ਫੇਰ ਵੀ ਤਿੱਥ ਤਿਉਹਾਰ ਤੇ ਓਨਾ ਹੀ ਖਰਚਾ ਕਰਦੇ ਹਾਂ, ਆਪਦੇ ਵਿੱਤੋਂ ਬਾਹਰ ਕਰਦੇ ਹਾਂ।
ਓਨਾ ਨਹੀਂ ਕਰਦੇ ਭਾਈ ਉਹ ਜਿੰਨਾ ਦੂਜੀ ਦੇ ਛੋਟੀ ਦੇ ਆਉਂਦਾ।
ਮਾਸੀ ਆਪਦੇ ਕੰਨੀਓਂ ਤਾਂ ਅਸੀਂ ਫੁੱਲ ਕਰਦੇ ਹਾਂ, ਉਹ ਤੁਹਾਡੇ ਪਸੰਦ ਨਹੀਂ ਆਉਂਦਾ, ਉਹ ਤਕੜੇ ਘਰੋਂ ਆ, ਹੁਣ ਅਸੀਂ ਉਹਦੇ ਬਰਾਬਰ ਥੋੜ੍ਹਾ ਹੋ ਜਾਂਗੇ।
ਨਾਲੇ ਐਂ ਆ ਫਿਰ ਭੈਣੇ, ਇਹ ਤਾਂ ਉਹਦੇ ਤੁਸੀਂ ਸੋਚਣਾ ਸੀ ਵੀ ਅਸੀਂ ਤਾਂ ਭਾਈ ਇਹਦੇ ਬਰਾਬਰ ਹੀ ਉਹਨਾਂ ਦੇਣਾ ਲੈਣਾ ਲਵਾਂਗੇ, ਸਾਡੇ ਫਿੱਟ ਆਉਂਦਾ ਸੀ ਸ਼ਗਨ ਕਰ ਦਿੰਦੇ, ਨਹੀਂ ਅਸੀਂ ਨਾ ਕਰਦੇ। ਸਾਡੀ ਧੀ ਸਾਡੇ ਘਰੇ ਸੀ, ਉਹ ਕਿਹੜਾ ਦੱਸ ਤੁਹਾਡੇ ਖਾਣ ਆਉਂਦੀ ਸੀ। ਨਾਲੇ ਭੈਣ ਜੀ ਇਹ ਗੱਲਾਂ ਠੀਕ ਨਹੀਂ ਹੁੰਦੀਆਂ, ਦਾਜ ਦਹੇਜ ਦੀਆਂ ਮੰਗਣੇ ਵੇਲੇ ਖੁੱਲਦੀਆਂ ਹੁੰਦੀਆਂ ਨੇ, ਵਿਆਹਾਂ ਤੋਂ ਮਗਰੋਂ ਨਹੀਂ ਖੁੱਲਦੀਆਂ ਹੁੰਦੀਆਂ।
ਉਹ ਤਾਂ ਗੱਲ ਠੀਕ ਹੈ, ਹੁਣ ਅਸੀਂ ਦੂਜਿਆਂ ਤੋਂ ਕਿਹੜਾ ਮੰਗਿਆ ਸੀ, ਉਹਨਾਂ ਨੇ ਘਰ-ਬਾਰ ਦੇਖ ਕੇ ਆਪ ਹੀ ਦਿੱਤਾ। ਹੁਣ ਉਹ ਵੀ ਸਾਨੂੰ ਭੈਣੇ ਦੀਂਦਾ ਸੀ, ਘਰ-ਬਾਰ ਵੀ ਦੀਂਦਾ ਸੀ।
ਤੇ ਫਿਰ ਜੇ ਮੇਰੀ ਗੱਲ ਸੁਣੋ, ਫਿਰ ਕਿੱਥੇ ਤਾਂ ਸਾਡੀ ਕੁੜੀ ਦੇਖ ਲੈ, ਫਿਰ ਤੂੰ ਕਹੇਂਗੀ ਨਿੰਦਦੀ ਐ, ਕਿੱਥੇ ਉਹ ਕੁੜੀ ਡੂਢ ਸਾਹ ਨਹੀਂ ਹੈਗਾ ਹੈ, ਤੇ ਫਿਰ ਮੇਰੀ ਧੀ ਧੰਦੇ ਵੀ ਤਾਂ ਸਾਰੇ ਚੱਕੀ ਫਿਰਦੀ ਐ ਘਰ ਦੇ।
ਦੁੱਗਣੇ ਕੰਮ ਕਰਦੀ ਆ ਉਹ ਇਹ ਤੋਂ। ਕਿਹੜੇ ਕੰਮ ਤੁਸੀਂ ਕੰਮ ਵੀ ਨਹੀਂ ਸਿਖਾਇਆ ਕੇ ਤੋਰੀ ਉਹ ਤਾਂ
ਦੇਂਦੀ ਤਾਂ ਹੈ।
ਲੈ ਮਾਸੀ, ਅਸੀਂ ਸਾਡੀ ਕੁੜੀ ਤਾਂ ਸਾਰਾ ਕੁਛ ਜਾਣਦੀ ਹੈ, ਸਾਡੀ ਕੁੜੀ ਤਾਂ ਇੱਕ ਮਿੰਟ ਨਹੀਂ ਵਿਹਲੀ ਟਿਕਣ ਵਾਲੀ।
ਮੱਥੇ ਮਾਰੀ ਆ ਸਾਡੇ ਉਹ।
ਹੁਣ ਵਿਚਾਰੀ ਉਹ ਰੋਲਤੀ ਤੁਸੀਂ।
ਹਜੇ ਇਹ ਕਹਿੰਦੀ ਲੈ ਉਹ ਸਿਖਾ ਕੇ ਤੋਰਦੀ ਸੀ।
ਦੇਖ ਉਹ ਫਿਰਦੀ ਹੈ ਤੇਰੇ ਸਾਹਮਣੇ ਝਾੜੂ ਲਾਉਂਦੀ ਹੈ, ਹੁਣ ਤੱਕ ਨਾ ਸੁਰਖੀ ਨਾ ਬਿੰਦੀ, ਉਹ ਐ ਰਹਿੰਦੀ ਤੀ ਬਣ ਠਣ ਕੇ ਜਿਵੇਂ ਮੈਂ ਤਾਂ ਬਾਹਲੇ ਹੀ ਵੱਡੇ ਘਰ ਦੀ ਹੁੰਨੀ ਆ।
ਤੇ ਝਾੜੂ ਓਹੋ, ਵੱਡੇ ਛੋਟਿਆਂ ਦੀ ਗੱਲ ਨਹੀਂ ਹੁੰਦੀ ਭੈਣ ਜੀ, ਤੁਸੀਂ ਆਪ ਸੋਚ ਕੇ ਦੇਖੋ, ਜੇ ਤੁਹਾਡੇ ਕੁੜੀ ਹੁੰਦੀ ਤੁਹਾਨੂੰ ਫੇਰ ਪਤਾ ਲੱਗਦਾ ਇਹ ਗੱਲਾਂ ਦਾ। ਭੈਣ ਜੀ, ਅਸਲ ਤਾਂ ਗਲਤੀ ਕੀਤੀ ਹੈ ਰੱਬ ਨੇ, ਇੱਕ ਧੀ ਸੋਨੂੰ ਵੀ ਦੇਣੀ ਚਾਹੀਦੀ, ਜਦੋਂ ਤੁਹਾਡੇ ਦੋ ਪੁੱਤ ਹੋਏ ਸੀ ਇੱਕ ਧੀ ਵੀ ਹੋਣੀ ਚਾਹੀਦੀ, ਫੇਰ ਪਤਾ ਲੱਗਦਾ ਹੈਗਾ।
ਨਾਲੇ ਮਾਸੀ ਉਹ ਤਾਂ ਹੁਣ ਵੱਡੇ ਘਰ ਦੀ ਹੈ, ਜਦੋਂ ਵਿਆਹ ਸੀ ਵੱਡੇ ਘਰ ਦੀ ਦਿੱਤੀ, ਹੁਣ ਉਹ ਵੱਡੇ ਘਰਾਂ ਵਾਲੇ ਸ਼ੌਂਕ ਪੁਗਾਓ ਤੁਸੀਂ ਉਹਦੇ।
ਹਾਂ
ਅਸੀਂ ਤਾਂ ਕਰਦੇ ਆਂ, ਅਸੀਂ ਕਿਹੜੇ ਕੰਨੋਂ ਰਿਹਾ ਹੈਗਾ?
ਭੈਣ ਜੀ ਕਿੱਥੇ ਕਰਦੇ ਹੋ ਭੈਣ ਜੀ? ਉਹਦੇ ਤਾਂ ਜਿੱਦੇ ਤੁਸੀਂ ਸਾਗਣ ਪਾਇਆ ਹੈਗਾ, ਮੇਰੇ ਨਾਲ ਤਾਂ ਤੁਸੀਂ ਐਂ ਗੱਲਾਂ ਕਰੀਆਂ ਸੀ ਭੈਣ ਜੀ, ਅੱਜ ਤੋਂ ਮੈਂ ਇਹਦੀ ਮਾਂ, ਤੁਸੀਂ ਨਹੀਂ ਹੈ। ਮੈਂ ਤਾਂ ਬੜਾ ਐ ਸੋਚਿਆ ਵੀ ਬਹੁਤ ਚੱਲ ਵਧੀਆ ਰਿਸ਼ਤਾ ਮਿਲਿਆ ਭਾਈ, ਕੁੜੀ ਦੀ ਸੱਸ ਇਹ ਗੱਲ ਕਹਿ ਰਹੀ ਹੈ, ਮੈਂ ਇਹਦੀ ਸੱਸ ਨਹੀਂ, ਮੈਂ ਇਹਦੀ ਮਾਂ। ਤੇ ਅੱਜ ਤੋਂ ਹੁਣ ਕੁੜੀ ਦੇ ਮੂੰਹੋਂ ਅਸੀਂ ਗੱਲਾਂ ਸੁਣੀਆਂ, ਕੁੜੀ ਤਾਂ ਸਾਡੀ ਰੋਂਦੀ ਨਹੀਂ ਝੱਲੀ ਜਾਂਦੀ ਹੈ, ਮਨ ਮਨ ਇੰਜੂ ਸਿੱਟਦੀ ਆ ਉਹ।
ਨਾਲੇ ਮਾਸੀ ਅਸੀਂ ਵਿਆਹ ਵੇਲੇ ਅੱਧਾ ਕਿੱਲਾ ਵੇਚਿਆ, ਹੁਣ ਮੰਨ ਲਓ ਤੁਹਾਨੂੰ ਕਾਰ ਦੇਤੀ, ਫਿਰ ਕੀ ਗਰੰਟੀ ਹੈ ਤੁਹਾਡੀ ਅੱਗੇ ਤੁਸੀਂ ਨਹੀਂ ਮੰਗਦੇ?
ਉਹਦੇ ਬਰਾਬਰ ਹੋ ਜੇ ਭਾਈ। ਦੇਖ ਮੈਨੂੰ ਪਿੰਡ ਚੋਂ ਵੀ ਅਗਲਾ ਕਹਿੰਦਾ ਵੀ ਆਹ ਕੀ ਕੀਤਾ ਤੇ ਆਪਦੇ ਮੁੰਡਿਆਂ 'ਚ ਫਰਕ ਕੀਤਾ।
ਲੈ
ਹਾਂ, ਮੈਥੋਂ ਮੁੰਡਿਆਂ ਦੇ ਮੂੰਹ ਨਹੀਂ ਦੇਖੇ ਜਾਂਦੇ।
ਉਹਦੇ ਬਰਾਬਰ ਮਾਸੀ, ਲੈ ਉਹਦੇ ਬਰਾਬਰ ਕਿਵੇਂ ਹੋ ਜਾਂਗੇ?
ਓਹੋ ਨਹੀਂ ਪੁੱਤ,
ਤੁਹਾਡੇ ਜਿੰਨੇ ਤਕੜੇ ਘਰੋਂ ਐ, ਚੰਗੀ ਜ਼ਮੀਨ ਜਾਇਦਾਦ ਵਾਲੇ ਆ, ਮੇਰੇ ਕੋਲੇ 2.5 ਕਿੱਲੇ ਜ਼ਮੀਨ ਦੇ ਸਾਰੇ।
ਹਾਂ ਹਾਂ, ਅਸੀਂ ਕਿੱਥੋਂ ਦੇ ਦੇਂਗੇ ਕਾਰਾਂ? ਨਾਲੇ ਸਿਕੰਦਰ ਤੇਰੀ ਮਾਸੀ
ਜਿੱਥੇ ਅੱਧਾ ਵੇਚਿਆ ਸੀ ਅੱਧਾ ਹੋਰ ਵੇਚ ਦਿਓ।
ਲੈ ਸਾਡੇ ਕੋਲੇ ਕੀ ਰਹਿ ਜੂ?
ਲੈ ਮਾਸੀ ਫਿਰ ਤਾਂ ਉਹੀ 2 ਕਿੱਲੜੀਆਂ ਰਹਿ ਗਈਆਂ, ਫਿਰ ਸਾਰੀ ਵਿਕਾ ਦੋਗੇ ਤੁਸੀਂ, ਫਿਰ ਕੀ ਗਾਰੰਟੀ ਹੈ ਤੁਹਾਡੀ ਵੀ ਤੁਸੀਂ ਨਹੀਂ ਮੰਗਦੇ?
ਹਾਂ ਸਿਕੰਦਰ, ਤੇਰੀ ਮਾਸੀ ਤਾਂ ਲੋਕਾਂ ਦੇ ਮਗਰ ਲੱਗ ਗਈ ਵੀਰ, ਇਹਦਾ ਲੋਕ ਜਿਵੇਂ ਇਹਨੂੰ ਕਹਿ ਦਿੰਦੇ ਨੇ ਉਵੇਂ ਘਰੇ ਆ ਕੇ ਵਰਤਦੀ ਆ, ਐਂ ਥੋੜੋ ਚੱਲਦਾ ਹੁੰਦਾ ਕੰਮ, ਆਪਦਾ ਘਰ ਆਪਦੀ ਕਬੀਲਦਾਰੀ ਆਪ ਨੂੰ ਦੇਖਣਾ ਪੈਂਦਾ ਭੈਣੇ।
ਚੱਲ।
ਮੈਨੂੰ ਲੱਗਦਾ ਮੁੰਡਿਆ ਤੂੰ ਆਪਦੀ ਭੈਣ ਵਸਾ ਕੇ ਰਾਜੀ ਨਹੀਂ।
ਮਾਸੀ ਕਹੇ ਜਿਹੀਆਂ ਗੱਲਾਂ ਕਰੀ ਜਾਂਦੀਆਂ, ਜੇ ਭੈਣ ਵਸਾਉਣ ਵਾਸਤੇ ਤਾਂ ਅਸੀਂ ਮਿੰਨਤਾਂ ਕਰਦੇ ਫਿਰਦੇ ਆ ਤੁਹਾਡੀਆਂ, ਪੈਰੀਂ ਪੱਗ ਧਰਦੇ ਫਿਰਦੇ ਆ।
ਹਾਂ
ਤੂੰ ਵੇਚ ਨਾ ਕਿੱਲਾ ਫਿਰ।
ਲੈ ਮਾਸੀ ਤੂੰ ਤਾਂ ਜ਼ਮੀਨ ਵਿਕਾਉਣ ਤੇ ਆਈ ਬੈਠੀ ਐ।
ਫਿਰ
ਲੈ ਮੈਂ ਜੇ ਕਰ ਗੱਲ ਇਹਨਾਂ ਨਾਲ ਹੁੰਦੀ ਐ ਤਾਂ ਨਹੀਂ ਨਿਬੇੜ ਲਾਂਗੇ ਆਪਾਂ ਤਾਂ, ਹੋਰ ਪਿਆ ਤੂੰ ਮੈਂ ਆਪਦੀ ਭੈਣ ਨੂੰ ਕੋਈ ਥੋੜਾ ਗਾ।
ਲੈ ਪੁੱਤ, ਐ ਕਿੱਥੇ ਰੋਜ਼ ਵਿਆਹੀ ਦੇ।
ਐ ਫਿਰ ਇਹਨਾਂ ਦੇ ਥੱਲੇ ਥੋੜਾ ਰੱਖਾਂ।
ਚੱਲ ਕੋਈ ਨਾ, ਤੂੰ ਗਰਮ ਨਾ ਹੋ ਨਾ, ਮੇਰੀ ਗੱਲ ਸੁਣ ਭੈਣੇ, ਐ ਕਿੱਲੇ ਵੇਚਣੇ ਸੌਖੇ ਪਏ ਨੇ?
ਕਰਦਾ ਹੁੰਦਾ।
ਆਖੇ ਵੇਚਣਾ ਕਿੱਲਾ। ਗੱਲ ਸੁਣ ਮੇਰੀ, ਤੂੰ ਮੇਰੀਆਂ ਗੱਲਾਂ ਦਾ ਗੁੱਸਾ ਨਾ ਮੰਨੀ।
ਹਾਂ।
ਕੋਈ ਗੱਲ ਨਹੀਂ, ਕਹੀ ਚੱਲ ਜਿਹੜਾ ਕੁਛ ਮਰਜੀ, ਪਰ ਭੈਣੇ ਕਿੱਲਾ ਨਾ ਬਕਿਆ ਤੂੰ, ਸਾਡੇ ਕੋਲ ਕੀ ਰਹਿ ਜੂਗਾ? ਤੂੰ ਤੁੰਨੀ ਚੱਲ, ਜੇ ਤੂੰ ਗੋਲੀ ਬਾਂਦੀ ਰੱਖੇਗੀ ਘਰੇ ਤਾਂ ਵੀ 5000 ਲਊ। ਮੇਰੀ ਸੌਕਣ ਦੀ ਧੀ ਤੋਂ ਸਮਾਰ ਕੇ ਹੂਰੇ ਮਾਰ ਮਾਰ ਕੰਮ ਲਿਆ ਕਰ।